ਖਾਸ ਮੁਲਾਕਾਤ, ਖਾਸ ਮੁਲਾਕਾਤ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Chardikla Time TV, ਮੈਂ ਗੁਰਮੁਖ ਸਿੰਘ ਰੁਪਾਣਾ। ਧੰਨ ਧੰਨ ਸਾਹਿਬ ਸ੍ਰੀ Guru Tegh Bahadur Sahib Ji ਦੀ 350 ਸਾਲਾ ਸ਼ਤਾਬਦੀ ਨੂੰ ਸਮਰਪਿਤ ਜਿੱਥੇ ਵੱਖ-ਵੱਖ ਸੰਸਥਾਵਾਂ ਵੱਲੋਂ ਪੂਰੇ ਦੇਸ਼ ਦੇ ਵਿੱਚ ਅਲੱਗ-ਅਲੱਗ ਤਰੀਕੇ ਦੇ ਨਾਲ ਜਿਹੜੇ ਸਮਾਗਮ ਉਲੀਕੇ ਹੋਏ ਨੇ, ਸਮਾਗਮ ਕਰਵਾਏ ਜਾ ਰਹੇ ਨੇ, ਉਸੇ ਤਰਜ਼ ਤੇ Sehaj Paath ਸੇਵਾ ਲਹਿਰ ਵੱਲੋਂ ਅਲੱਗ-ਅਲੱਗ ਗੁਰਦੁਆਰਾ ਸਾਹਿਬ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਨਹੀਂ, ਵੱਖ-ਵੱਖ ਹੋਰਨਾਂ ਰਾਜਾਂ ਦੇ ਵਿੱਚ ਵੀ ਜਿਹੜੀ ਸੰਪੂਰਨਤਾ ਲਹਿਰ ਆ ਉਹ ਚਲਾਈ ਹੋਈ ਹੈ। ਸੋ ਕਿੱਥੇ-ਕਿੱਥੇ ਸ੍ਰੀ Sehaj Paath ਆਰੰਭ ਹੋਏ ਨੇ, ਕਦੋਂ-ਕਦੋਂ ਭੋਗ ਪਾਏ ਜਾਣੇ ਨੇ, ਕਿੱਥੇ-ਕਿੱਥੇ ਸਮਾਗਮ ਕਰਵਾਏ ਜਾਣੇ ਨੇ, ਸੋ ਇਸ ਦੀ ਸਾਰੀ ਵਿਸਥਾਰਪੂਰਵਕ ਆਪਾਂ ਗੱਲਬਾਤ ਕਰਾਂਗੇ। ਸੋ ਇਸ ਸੰਬੰਧੀ ਵਧੇਰੇ ਜਾਣਕਾਰੀ ਦੇ ਲਈ ਸਾਡੇ ਨਾਲ ਅੱਜ ਮੌਜੂਦ ਨੇ ਸਰਦਾਰ ਸਤਨਾਮ ਸਿੰਘ ਸੱਲੋਪੁਰੀ। ਸੱਲੋਪੁਰੀ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਇਹ ਦੱਸੋ ਕਿ ਜਿਹੜੀ ਇਹ ਤੁਸੀਂ ਜਿਹੜੀ Sehaj Paath ਜਿਹੜੀ ਲਹਿਰ ਚਲਾਈ ਹੋਈ ਹੈ, ਸੇਵਾ ਲਹਿਰ, ਇਹ ਕਦੋਂ ਕੁ ਸ਼ੁਰੂ ਹੋਈ ਹੈ ਤੇ ਕਿੰਨੀ ਕੁ ਦੇਰ ਹੋ ਗਈ ਚੱਲਦੇ?
ਵਾਹਿਗੁਰੂ ਜੀ, Sehaj Paath ਸੇਵਾ ਲਹਿਰ ਦਰਅਸਲ 2002 ਚ ਸ਼ੁਰੂ ਹੋਈ। ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ, ਜਿਹੜੀ ਕਿ ਅਕਾਦਮਿਕ, ਧਾਰਮਿਕ, ਗੈਰ ਸਿਆਸੀ ਸਵੈ ਸੇਵੀ ਸੰਗਠਨ ਹੈ, 1972 ਤੋਂ ਕੰਮ ਕਰ ਰਿਹਾ। ਉਹਦੇ ਵਿੱਚ ਮੈਂ ਵਿਚਰਦਾ ਸੀਗਾ ਤੇ ਡਾਕਟਰ ਸਰਬਜੀਤ ਸਿੰਘ ਰੇਣੂਕਾ ਵੀ ਸੰਸਥਾ ਦੇ ਵਿੱਚ ਸੀਗੇ ਤੇ ਇੱਕ ਉਹਨਾਂ ਨੇ ਇੱਕ ਥਾਟ ਦਿੱਤਾ, ਇੱਕ ਸੋਚ ਦਿੱਤੀ ਭਈ 2004 ਚ ਪਹਿਲਾ ਪ੍ਰਕਾਸ਼ ਪੁਰਬ ਸ਼ਤਾਬਦੀ ਆ ਰਹੀ ਹੈ ਤੇ ਸਾਰੇ ਪੰਥ ਨੇ ਮਨਾਉਣੀ ਹੈ, ਤੇ ਪ੍ਰਕਾਸ਼ ਦਾ ਮਤਲਬ ਕੀ ਹੈ? ਚਾਨਣ, ਗਿਆਨ ਦਾ ਚਾਨਣ। ਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਜਦੋਂ ਕਹਿੰਦੇ ਪ੍ਰਕਾਸ਼ ਹੋ ਗਿਆ, ਇਹਦਾ ਮਤਲਬ ਗਿਆਨ ਖੁੱਲ ਗਿਆ। ਹੁਣ ਉਹ ਗਿਆਨ ਅਸੀਂ ਆਪਣੇ ਹਿਰਦਿਆਂ ਵਿੱਚ ਲੈ ਕੇ ਜਾਣਾ ਕਿ ਸਾਡੇ ਗਿਆਨ ਨਾਲ ਅੰਦਰ ਦਾ ਦੀਵਾ ਜਗੇ। ਬਾਹਰ ਅਸੀਂ ਦੀਵੇ ਤੇ ਦੀਵਾ ਚਾੜ੍ਹ ਦਿੰਨੇ ਆ, ਅੰਦਰ ਸਾਡੇ ਹਨੇਰਾ। ਤੇ ਉਹ ਗਿਆਨ ਜਿਹੜਾ ਬਾਣੀ ਪੜ੍ਹ ਕੇ ਮਿਲਣਾ ਤੇ ਤਾਂ ਹੀ ਸਾਡੇ ਅੰਦਰ ਪ੍ਰਕਾਸ਼ ਹੋਣਾ, ਤੇ ਉਹ ਗਿਆਨ ਤਾਂ ਰੁਮਾਲਿਆਂ ਦੇ ਹੇਠਾਂ ਹੀ ਆ। ਤੇ ਉਦੋਂ ਇਹ ਸੋਚ ਆਈ ਵੀ ਕਿਉਂ ਨਾ ਅਸੀਂ ਇਹ ਸ਼ਤਾਬਦੀ ਮਨਾਉਣੀ ਆ ਤੇ ਇਸ ਢੰਗ ਨਾਲ ਮਨਾਈਏ ਕਿ ਆਓ ਰੋਜ਼ਾਨਾ Sehaj Paath ਕਰੀਏ।
ਪਹਿਲੀ ਸ਼ਤਾਬਦੀ ਉੱਥੋਂ ਸ਼ੁਰੂਆਤ ਉੱਥੋਂ ਹੋਈ।
ਉਹ ਉਦੋਂ ਇਹ ਸ਼ੁਰੂ ਹੋਈ। ਫਿਰ ਇਹਦਾ ਨਾਮ ਬਦਲਿਆ ਕਿ ਆਓ ਰੋਜ਼ਾਨਾ Sehaj Paath ਕਰੀਏ ਤੇ ਵਿਚਾਰੀਏ। ਫਿਰ ਇਹਦਾ ਨਾਮ ਬਦਲਿਆ ਆਓ ਰੋਜ਼ਾਨਾ Sehaj Paath ਕਰੀਏ, ਵਿਚਾਰੀਏ ਤੇ ਕਮਾਈਏ। ਤੇ ਉਦੋਂ ਇਹ ਸਟਾਰਟ ਕੀਤੀ ਸੀਗੀ। ਉਦੋਂ 14,000 ਬੱਚਿਆਂ ਨੇ ਸਹਿਜ ਪਾਠਾਂ ਦੇ ਭੋਗ ਪਾਏ ਸੀ, ਸਟੂਡੈਂਟਸ ਨੇ, ਸਕੂਲਾਂ ਵਾਲੇ ਬੱਚਿਆਂ ਨੇ। ਤੇ ਜਿਹੜਾ ਇਸ ਸ਼ਤਾਬਦੀ ਦਾ ਵੱਡਾ ਸਮਾਗਮ ਨਿਊ ਅੰਮ੍ਰਿਤਸਰ ਗੋਲਡਨ ਗੇਟ ਦੇ ਲਾਗੇ ਖੁੱਲੀ ਜਗ੍ਹਾ ਤੇ ਪੰਥ ਵੱਲੋਂ, ਸ਼੍ਰੋਮਣੀ ਕਮੇਟੀ ਵੱਲੋਂ ਉਲੀਕਿਆ ਗਿਆ ਸੀਗਾ, ਫਿਰ ਉਹਦੇ ਵਿੱਚੋਂ 14,000 ਬੱਚੇ ਜਿਹੜੇ ਸੀ ਉਹ ਵੱਡੇ ਸਮਾਗਮ 'ਚ ਗਏ ਸੀਗੇ ਤੇ ਉਹਨਾਂ ਨੇ ਉੱਥੇ ਸ਼ਮੂਲੀਅਤ ਕੀਤੀ ਸੀ ਤੇ ਉਹਨਾਂ ਨੂੰ ਉੱਥੇ ਉਹਨਾਂ ਨੂੰ ਸਨਮਾਨਿਤ ਕੀਤਾ ਸੀ, ਸਰਟੀਫਿਕੇਟ ਵਗੈਰਾ ਦਿੱਤੇ ਸੀਗੇ। ਇਹ ਲਹਿਰ ਉੱਥੋਂ ਸਟਾਰਟ ਹੋਈ ਹੈ ਜੀ।
ਪਰ ਤੁਸੀਂ ਇਸ ਤੋਂ ਪਹਿਲਾਂ ਸਟੱਡੀ ਸਰਕਲ ਵਿੱਚ ਵੀ ਕੰਮ ਕੀਤਾ ਮੇਰੇ ਕੋਲ।
ਮੈਂ 34 ਸਾਲ ਆਪਣੀ ਜ਼ਿੰਦਗੀ ਦੇ ਉੱਥੇ ਲਾਏ ਨੇ ਜੀ। ਉਹਨਾਂ ਦੇ ਇੱਕ ਤਾਂ ਡਾਇਰੈਕਟਰ ਯੁਵਕ ਸੇਵਾਵਾਂ ਵਜੋਂ ਔਰ ਇੱਕ ਉਹਨਾਂ ਦਾ Bhai Kahn Singh Nabha Institute of Human Resource Development ਸੀਗਾ। ਸਮੁੱਚੇ ਕੈਡਰ ਦੀ ਘਾੜਤ ਉੱਥੇ ਘੜੀ ਜਾਂਦੀ ਸੀ, ਪੂਰੇ ਦੇਸ਼ ਦੇ ਵਿਦੇਸ਼ਾਂ ਦਾ ਆਪਣਾ ਸਟੱਡੀ ਸਰਕਲ ਦਾ ਕੈਡਰ ਸੀ ਤੇ ਉਹਦੇ ਐਜ ਏ ਪ੍ਰਿੰਸੀਪਲ ਮੈਂ ਉਹ ਸੇਵਾ ਜਿਹੜੀ ਹੈ ਉੱਥੇ ਸੰਭਾਲੀ ਹੈ। ਸੋ 34 ਸਾਲ ਤੋਂ ਬਾਅਦ ਸਤਿਗੁਰ ਨੇ ਇੱਧਰ ਸੇਵਾ ਲੈਣੀ ਸੀ ਤੇ ਮੈਂ Sehaj Paath ਸੇਵਾ ਲਹਿਰ ਚ ਆ ਗਿਆ।
ਇਹ ਫਿਰ ਜਿਹੜੇ Sehaj Paath ਉਦੋਂ ਤੋਂ ਲਗਾਤਾਰ ਚੱਲ ਰਹੇ ਆ ਅਲੱਗ ਜਾਂ ਅਲੱਗ-ਅਲੱਗ ਜਦੋਂ ਸ਼ਤਾਬਦੀਆਂ ਆਉਂਦੀਆਂ ਉਸ ਸਮੇਂ ਸ਼ੁਰੂਆਤ ਕੀਤੀ ਜਾਂਦੀ ਹੈ ਨਾ ਲੜੀ ਦੀ?
ਨਹੀਂ, ਚੱਲ ਇਹ ਲਗਾਤਾਰ ਰਹੇ ਨੇ, ਕੰਟੀਨਿਊਟੀ ਬਣੀ ਹੋਈ ਹੈ। ਪਰ ਇਹ ਹੈ ਕਿ ਜਦੋਂ ਕੋਈ ਸ਼ਤਾਬਦੀ ਆਉਂਦੀ ਹੈ ਤੇ ਸ਼ਤਾਬਦੀ ਦੇ ਨਾਂ ਤੇ ਹੁਲਾਰਾ ਜਿਹੜਾ ਸੰਗਤ 'ਚ, ਵਿਦਿਆਰਥੀਆਂ 'ਚ ਜ਼ਿਆਦਾ ਹੋ ਜਾਂਦਾ, ਇੱਕ ਉਤਸ਼ਾਹ ਜਿਹਾ ਪੈਦਾ ਹੋ ਜਾਂਦਾ, ਇੱਕ ਅੰਦਰੋਂ ਜਜ਼ਬਾ ਜਿਹਾ ਉੱਠਦਾ। ਤੇ ਅਸੀਂ ਕਹਿੰਦੇ ਹੁੰਦੇ ਵੀ ਇੱਕ ਮੌਕਿਆਂ ਨੂੰ ਵਰਤਣ ਦਾ ਹੁਨਰ ਹੁੰਦਾ, ਕੋਈ ਵਰਤ ਲੈਂਦਾ ਤੇ ਕੋਈ ਸੁੱਤਾ ਰਹਿ ਜਾਂਦਾ। ਤੇ ਜਾਗਦੇ ਰਹੀਏ, ਕੋਈ ਮੌਕਾ ਆਵੇ ਤੇ ਉਹ ਲੰਘਣ ਤੋਂ ਬਾਅਦ ਨਾ ਕਹੀਏ ਵੀ ਮੌਕਾ ਲੰਘ ਗਿਆ। ਕੋਈ ਸ਼ਤਾਬਦੀ ਆਉਂਦੀ ਆ ਤੇ ਉਹ ਮੌਕਾ ਅਸੀਂ ਖੁੰਝਾਣਾ ਨਹੀਂ ਚਾਹੁੰਦੇ, ਤਾਂ ਅਸੀਂ ਤਗੜੇ ਹੋ ਕੇ ਇੱਕ ਸੰਗਤ ਨੂੰ ਸੁਨੇਹਾ ਦਿੰਨੇ ਆ ਵੀ ਆਓ ਰੋਜ਼ਾਨਾ Sehaj Paath ਕਰੀਏ, ਵਿਚਾਰੀਏ ਤੇ ਕਮਾਈਏ। ਉਹਦੇ ਨਾਲ ਕੀ ਹੋਏਗਾ? ਇਹ ਗੁਰੂ ਨਾਨਕ ਦੇਵ ਜੀ ਦਾ ਇੱਕ ਸੁਪਨਾ ਹੈ। ਭਾਈ ਗੁਰਦਾਸ ਜੀ ਲਿਖਦੇ ਆ, ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਿਸੋਐ, ਕਿ ਗੁਰਬਾਣੀ ਦੀ ਗੂੰਜ ਗੁਰਦੁਆਰਾ ਸਾਹਿਬ ਦੇ ਨਾਲ ਨਾਲ ਘਰ ਦੇ ਡਰਾਇੰਗ ਰੂਮ ਵਿੱਚੋਂ ਵੀ ਆਉਣੀ ਚਾਹੀਦੀ ਹੈ, ਉੱਥੋਂ ਵੀ ਬਾਣੀ ਗੂੰਜਣੀ ਚਾਹੀਦੀ ਹੈ। ਸਾਡੇ ਘਰ ਧਰਮਸਾਲ ਬਣਨਗੇ ਜੇ ਅਸੀਂ ਸ਼ਤਾਬਦੀਆਂ ਦੇ ਮੌਕੇ ਇੱਕ ਸੁਨੇਹਾ ਲਾਉਂਦੇ ਹਾਂ ਤੇ ਘਰਾਂ 'ਚ ਸੈਂਚੀਆਂ ਜਾਂਦੀਆਂ ਨੇ, ਸੰਗਤ ਬਾਣੀ ਪੜ੍ਹਦੀ ਹੈ, ਘਰ ਧਰਮਸਾਲ ਬਣਦੇ ਨੇ। ਉਹਦੇ ਨਾਲ ਇੱਕ ਤਾਂ ਸਦਭਾਵਨਾ ਵਾਲਾ ਮਾਹੌਲ ਪੈਦਾ ਹੁੰਦਾ, ਉਹਦੇ ਨਾਲ ਜਿਹੜੀ ਟੋਲਰੇਸ਼ਨ ਹੈ ਇਹ ਵੱਧਦੀ ਹੈ। ਜਿਹੜੇ ਫਿਰ ਪਰਿਵਾਰ ਟੁੱਟ ਰਹੇ ਨੇ ਉਹਦੇ ਨਾਲ ਤਲਾਕ ਜਿਹੜੇ ਉਹ ਘਟਦੇ ਨੇ, ਘਰਾਂ ਵਿੱਚੋਂ ਨਸ਼ੇ ਨਿਕਲਦੇ ਨੇ, ਆਪਸੀ ਪਿਆਰ ਬਣਦਾ, ਉਹਦੇ ਨਾਲ ਸਮਾਜ ਚੰਗਾ ਬਣੇਗਾ, ਉਹਦੇ ਨਾਲ ਸੰਸਾਰ ਚੰਗਾ ਬਣੇਗਾ।
ਜਿਹੜੇ ਸ਼ਤਾਬਦੀ ਤੇ Sehaj Paath ਜਿਹੜੀ ਲੜੀਆਂ ਚੱਲਦੀਆਂ ਔਰ ਜਿਹੜੀਆਂ ਸ਼ਤਾਬਦੀ ਤੋਂ ਬਿਨਾਂ ਰੂਟੀਨ ਚੱਲਦੀਆਂ, ਫਿਰ ਉਹਦੇ 'ਚ ਫਰਕ ਕੀ ਹੈ?
ਜੀ।
ਤੇ ਜਿਹੜੀ ਸ਼ਤਾਬਦੀ, ਇੱਕ ਮੇਰਾ ਨਾਲ ਹੀ ਇਹਦੇ ਸਵਾਲ ਇਹ ਵੀ ਹੈ ਕਿ ਜਿਹੜਾ ਸ਼ਤਾਬਦੀ ਤੋਂ ਬਿਨਾਂ, ਦੇਖੋ ਸ਼ਤਾਬਦੀ ਰੋਜ਼ ਨਹੀਂ ਆਉਂਦੀਆਂ, ਸ਼ਤਾਬਦੀਆਂ ਅਲੱਗ-ਅਲੱਗ ਸਮੇਂ ਮੁਤਾਬਕ ਆਉਂਦੀਆਂ, ਤੇ ਜਿਹੜੀਆਂ ਰੂਟੀਨ 'ਚ ਤੁਹਾਡੀਆਂ ਲੜੀਆਂ ਚੱਲਦੀਆਂ ਉਹ ਪੂਰੇ ਪੰਜਾਬ 'ਚ ਹੈ, ਪੂਰੇ ਭਾਰਤ 'ਚ, ਜਾਂ ਕਿੱਥੇ-ਕਿੱਥੇ ਜਿਹੜੀ ਉਹ ਲੜੀਆਂ ਚੱਲਦੀਆਂ?
Sehaj Paath ਦਾ ਸੁਨੇਹਾ ਤੇ ਪੂਰੀ ਦੁਨੀਆ 'ਚ ਹੀ ਜਾ ਰਿਹਾ ਜੀ। ਜਦੋਂ ਗੁਰੂ ਨਾਨਕ ਦੇਵ ਜੀ ਦਾ 550 ਸਾਲਾ ਸ਼ਹੀਦੀ ਸ਼ਤਾਬਦੀ ਸੀਗੀ, ਉਦੋਂ 5.5 ਲੱਖ ਪ੍ਰਾਣੀ Sehaj Paath ਨਾਲ ਜੁੜੇ ਤੇ ਉਹਨਾਂ 'ਚ 13 ਦੇਸ਼ਾਂ ਦੀ ਇਨਵੋਲਵਮੈਂਟ ਹੈ ਕਿ ਅੱਜ ਕੱਲ੍ਹ ਟੈਕਨੋਲੋਜੀ ਆ, ਮੀਡੀਆ ਆ, ਸਾਰਾ ਕੁਝ ਹੈ ਤੇ ਪੂਰੀ ਦੁਨੀਆ 'ਚ ਸੁਨੇਹਾ ਜਿਹੜਾ ਉਹ ਪਹੁੰਚ ਜਾਂਦਾ ਨੈੱਟ ਦੇ ਰਾਹੀਂ ਤੇ ਸੰਗਤਾਂ ਨਾਲ ਜਿਹੜੀਆਂ ਨੇ ਉਹ ਜੁੜ ਜਾਂਦੀਆਂ ਨੇ, ਤੇ ਇਸ ਕਰਕੇ ਪੂਰੀ ਦੁਨੀਆ 'ਚ ਹੀ ਹੈ। ਬਾਕੀ ਰੂਟੀਨ ਦੇ ਵਿੱਚ ਅਸੀਂ ਸਕੂਲਾਂ 'ਚ ਜ਼ਿਆਦਾ ਕੰਮ ਕਰਦੇ ਹਾਂ। ਬੱਚੇ ਸਾਡਾ ਭਵਿੱਖ ਨੇ, ਕੱਲ੍ਹ ਦੇ ਵਾਰਸ ਨੇ, ਇਹ ਸਾਡੇ ਦੇਸ਼ ਦੇ, ਸਾਡੇ ਸਮਾਜ ਦੇ ਆਗੂ ਨੇ, ਨੇਤਾ ਨੇ, ਤੇ ਇਹਨਾਂ ਨੂੰ ਸੰਭਾਲਣਾ, ਇਹਨਾਂ ਨੂੰ ਰਾਹ ਦੱਸਣਾ ਬੜਾ ਜ਼ਰੂਰੀ ਹੈ।
ਫਿਰ ਬੱਚਿਆਂ ਦੀਆਂ ਕਲਾਸਾਂ ਲਾਉਂਦੇ ਹੋ?
ਤੇ ਅਸੀਂ ਉਹਨਾਂ ਫਿਰ ਸਕੂਲਾਂ 'ਚ ਜਾਂਦੇ ਹਾਂ ਰੂਟੀਨ ਦੇ ਵਿੱਚ। ਜਦੋਂ ਕੋਈ ਸ਼ਤਾਬਦੀ ਆਉਂਦੀ ਆ, ਉਦੋਂ ਅਸੀਂ ਫਿਰ ਪੂਰਾ ਜ਼ੋਰ ਲਾ ਦਿੰਦੇ ਹਾਂ ਰਾਤ ਦਿਨ। ਜਿੱਦਾਂ ਹੁਣ ਜਨਵਰੀ, ਫਰਵਰੀ, ਮਾਰਚ ਤੇ ਅੱਧਾ ਅਪ੍ਰੈਲ ਅਸੀਂ ਪਿੰਡਾਂ ਦੇ ਵਿੱਚ ਕੰਮ ਕੀਤਾ। ਅਸੀਂ ਇੱਕ ਦਿਨ 'ਚ ਇੱਕ ਪੰਜ ਪੰਜ ਪਿੰਡਾਂ ਵਿੱਚ ਮੀਟਿੰਗਸ ਕੀਤੀਆਂ, ਇਕੱਤਰਤਾਵਾਂ ਕੀਤੀਆਂ। ਅਸੀਂ ਗੁਰਦੁਆਰਾ ਕਮੇਟੀ ਦੇ ਮੈਂਬਰ ਤੇ ਇਸਤਰੀ ਸਭਾਵਾਂ ਦੀਆਂ ਬੀਬੀਆਂ, ਹੋਰ ਜਗਿਆਸੂ ਇਕੱਠੇ ਕੀਤੇ। ਉਹਨਾਂ ਨੂੰ ਇੱਕ ਗੱਲ ਸਮਝਾਈ ਭਈ Sehaj Paath ਦਾ ਸੁਨੇਹਾ ਹਰ ਘਰ ਦੇਣਾ, ਹਰ ਪ੍ਰਾਣੀ ਨੇ ਗੁਰੂ ਘਰ ਨਹੀਂ ਆਉਣਾ ਤੇ ਕਈਆਂ ਨੇ ਆਨੰਦ ਭਇਆ ਮੇਰੀ ਮਾਏ ਵੇਲੇ ਵੀ ਆਉਣਾ, ਤੇ ਉਹਨਾਂ ਤੱਕ ਸੁਨੇਹਾ ਕਿੱਦਾਂ ਪਹੁੰਚੇਗਾ? ਕਈ ਵਾਰੀ ਜਿੱਦਾਂ ਜਵਾਬ ਆਉਂਦਾ ਸੀਗਾ ਵੀ ਜੇ ਕੋਈ ਗੁਰੂ ਘਰ 'ਚ ਨਹੀਂ ਆਉਂਦਾ, ਉਹਦੇ ਭਾਗਾਂ ਦੀ ਗੱਲ ਹੈ। ਫਿਰ ਅਸੀਂ ਉਹਨਾਂ ਨੂੰ ਸਮਝਾਇਆ ਵੀ ਨਹੀਂ, ਜਿੱਦਾਂ ਗੁਰੂ ਨਾਨਕ ਦੇਵ ਜੀ ਸੋਚਦੇ ਆ ਉਦਾਂ ਸੋਚੀਏ। ਗੁਰੂ ਨਾਨਕ ਦੇਵ ਜੀ ਨੇ ਨਹੀਂ ਸੋਚਿਆ ਕਿ ਕੌਡਾ ਰਾਖਸ਼ ਜਿਹੜਾ ਉਹ ਦਰ ਤੇ ਚੱਲ ਕੇ ਆਊਗਾ, ਪਰ ਗੁਰੂ ਜੀ ਉਹਦੇ ਦਰ ਤੇ ਪਹੁੰਚ ਗਏ, ਉਹਦਾ ਕੁੰਡਾ ਖੜਕਾਇਆ, ਬਲੀ ਕੰਧਾਰੀ ਦਾ ਕੁੰਡਾ ਖੜਕਾਇਆ। ਕੁੰਡੇ ਖੜਕਾਉਂਦੇ ਉਹ ਕਦੀ ਸੱਜਣ ਠੱਗ, ਕਦੀ ਸੁਮੇਰ ਪਰਬਤ, ਕਦੀ ਸ੍ਰੀਲੰਕਾ ਪਹੁੰਚ ਗਏ, ਸਮੁੰਦਰ 'ਚ ਵੜ ਗਏ, ਹਨਾ। ਆਓ ਆਪੋ ਆਪਣੇ ਪਿੰਡ ਦੇ ਕੁੰਡੇ ਖੜਕਾਈਏ।
ਸਕੂਲ 'ਚ ਜਾਣ ਦਾ ਜਿਹੜਾ ਕਨਸੈਪਟ ਆਪਣਾ ਹੈਗਾ, ਉੱਥੇ ਕੋਈ ਆਪਾਂ ਲਿਟਰੇਚਰ ਵੰਡਦੇ ਆ ਉਹਨਾਂ ਨੂੰ ਜਾਂ ਆਪਾਂ ਉਹਨਾਂ ਦੇ ਜਿਹੜੇ ਸੈਮੀਨਾਰ ਲਾਉਂਦੇ ਆ, ਕੀ ਕਨਸੈਪਟ ਕੀ ਹੈ ਸਕੂਲਾਂ ਦਾ?
ਜੀ, ਹਾਂ, ਅਸੀਂ ਸੈਮੀਨਾਰ ਵੀ ਲਗਾਉਂਦੇ ਹਾਂ ਜੀ, ਜਿੱਥੇ ਬੱਚਿਆਂ ਨੂੰ ਇੱਕ ਕਾਉਂਸਲਿੰਗ ਕਰਦੇ ਹਾਂ, ਉਹਨਾਂ ਨੂੰ ਐਜੂਕੇਸ਼ਨ ਦਿੰਦੇ ਹਾਂ, ਉਹਨਾਂ ਨੂੰ ਗੱਲ ਸਮਝਾਉਂਦੇ ਹਾਂ। ਪਰ ਅਸੀਂ ਨਾਲ ਨਾਲ ਇਹ ਵੀ ਸਮਝਾਉਂਦੇ ਹਾਂ ਕਿ ਇੱਕ ਤਾਂ ਧਰਮ ਇੱਕ ਅਕੀਦਾ ਵਾ, ਧਰਮ ਨੇਕ ਨੀਤੀ ਆ, ਧਰਮ ਰੱਬ ਨੂੰ ਯਾਦ ਕਰਨਾ ਤੇ ਚੰਗੇ ਕੰਮ ਕਰਨੇ ਆ। ਹਾਂਜੀ, ਜਿੰਨੇ ਵੀ ਧਰਮ ਗ੍ਰੰਥ ਨੇ ਸਾਰੇ ਚੰਗੇ ਰਾਹ ਦੱਸਦੇ ਨੇ। ਧਰਮ ਗ੍ਰੰਥ ਕੋਈ ਵੀ ਨਹੀਂ ਲੜਾਉਂਦਾ ਨਾ ਪੁੱਠਾ ਰਾਹ ਦੱਸਦਾ, ਸਾਰੇ ਚੰਗਾ ਰਾਹ ਦੱਸਦੇ ਨੇ। ਜੋ ਤੁਹਾਡਾ ਅਕੀਦਾ ਵਾ, ਜਿਹਨੂੰ ਤੁਸੀਂ ਮੰਨਦੇ ਹੋ, ਉਹਨੂੰ ਕੱਲਾ ਮੱਥਾ ਟੇਕਣ ਤੱਕ ਸੀਮਤ ਨਾ ਰਹੋ, ਉਹਨੂੰ ਪੜ੍ਹੋ ਵੀ। ਇਹ ਗੱਲ ਉਹਨਾਂ ਨੂੰ ਸਮਝਾਉਣ ਦਾ ਯਤਨ ਕਰਦੇ ਆ। ਜਿਹੜੀ ਗੁਰਬਾਣੀ ਹੈ, ਇਹਦੀ ਇੱਕ ਵਡਿਆਈ ਇਹ ਆ ਕਿ ਇਹ 'ਚ ਜੇ ਬ੍ਰਾਹਮਣ ਦਾ ਥਾਟ ਜ਼ਿੰਦਗੀ ਦਾ ਰਾਹ ਦਿੰਦਾ ਤੇ ਉਹਨੂੰ ਵੀ ਦਰਜ ਕਰਤਾ, ਜੇ ਮੋਚੀ ਸੀਂਬਾ ਨਾਈ ਕੁਹਾੜ ਦਾ ਥਾਟ ਜ਼ਿੰਦਗੀ ਦਾ ਰਾਹ ਦਿੰਦਾ ਤੇ ਉਹਨੂੰ ਵੀ ਦਰਜ ਕਰਤਾ, ਜੇ ਮੁਸਲਮਾਨ ਦਾ ਥਾਟ ਰਾਹ ਦਿੰਦਾ ਤੇ ਉਹ ਵੀ ਦਰਜ ਕਰ ਦਿੱਤਾ। ਤੁਸੀਂ ਇਹਨੂੰ ਸੈਲਫ ਸਟੱਡੀ ਵਜੋਂ ਪੜ੍ਹੋ, ਤੁਸੀਂ ਇਹਨੂੰ ਕੰਪੈਰੀਟਿਵ ਸਟੱਡੀ ਵਜੋਂ ਪੜ੍ਹੋ। ਜਦੋਂ ਗਿਆਨ ਤੁਹਾਡੇ ਅੰਦਰ ਜਾਏਗਾ, ਤੁਹਾਨੂੰ ਸਮਝ ਆਊਗੀ, ਹਲੂਣਾ ਵੱਜੇਗਾ, ਤੁਹਾਡੀ ਸਰਧਾ ਵੀ ਬਣੇਗੀ, ਸਤਿਕਾਰ ਵੀ ਬਣੇਗਾ, ਸਭ ਕੁਝ ਬਣੇਗਾ।
ਫਿਰ ਇਹ ਜਿਹੜੀ ਸਕੂਲਾਂ ਦੀ ਤੁਹਾਡੀ ਆਪਾਂ ਹੁਣ ਗੱਲ ਕੀਤੀ ਹੈ, ਕਨਸੈਪਟ ਕੀ ਹੈ? ਬੱਚਿਆਂ ਨੂੰ ਆਪਾਂ Sehaj Paath ਬਾਰੇ ਜਿਹੜੀ ਜਾਣਕਾਰੀ ਦਿੰਦੇ ਆ ਉਹਨਾਂ ਨੂੰ, ਸਿਰਫ ਸ਼ਤਾਬਦੀ ਬਾਰੇ ਜਾਂ ਰੂਟੀਨ 'ਚ?
ਜੀ, ਰੂਟੀਨ 'ਚ ਵੀ।
ਓਕੇ, ਪਰ ਸ਼ਤਾਬਦੀ ਵੇਲੇ ਥੋੜੀ ਜਿਹੀ ਜਿਹੜੀ ਜ਼ਿਆਦਾ ਵੱਧ ਜਾਂਦੀ ਹੈ।
ਜ਼ਿਆਦਾ ਅਸੀਂ ਜ਼ੋਰ ਦਿੰਦੇ ਹਾਂ, ਫਿਰ ਨਾਲ ਸੰਗਤ ਵੀ ਵਿੱਚ ਇਨਵੋਲਵ ਕਰਦੇ ਹਾਂ। ਠੀਕ ਹੈ ਜੀ। ਇਹਦੇ ਨਾਲ ਨਾਲ ਅਸੀਂ ਬੱਚਿਆਂ ਨੂੰ ਹੋਰ ਚੀਜ਼ਾਂ ਵੀ ਸਿਖਾਉਂਦੇ ਹਾਂ। ਉਹਨਾਂ ਦਾ ਜਿੱਦਾਂ ਇਹ ਕਿਤਾਬ ਹੈ ਜੀ, ਕਰੀਅਰ ਐਂਡ ਸਿਲੈਕਸ਼ਨ। ਅਸੀਂ ਬੱਚਿਆਂ ਨੂੰ ਦੱਸਦੇ ਹਾਂ ਕਿ ਮੈਂ ਘਰੋਂ ਨਿਕਲਣਾ ਤੇ ਮੈਨੂੰ ਪਤਾ ਨਾ ਹੋਵੇ ਮੈਂ ਜਾਣਾ ਕਿੱਥੇ ਆ, ਜਾਂ ਮੈਨੂੰ ਪਤਾ ਮੈਂ ਪਟਿਆਲੇ ਆਉਣਾ ਲੁਧਿਆਣੇ ਤੋਂ, ਤੇ ਮੈਂ ਪਟਿਆਲੇ ਲੁਧਿਆਣੇ ਤੋਂ ਅੰਮ੍ਰਿਤਸਰ ਜਾ ਕੇ ਪੁੱਛਾਂ ਜੀ ਪਟਿਆਲਾ ਕਿੱਥੇ ਆ। ਮੈਨੂੰ ਮੰਜ਼ਿਲ ਵੀ ਪਤਾ ਹੋਵੇ, ਉਸ ਮੰਜ਼ਿਲ ਨੂੰ ਜਾਂਦਾ ਰਾਹ ਵੀ ਪਤਾ ਹੋਵੇ। ਤਾਂ ਅਸੀਂ ਬੱਚਿਆਂ ਨੂੰ ਸੁਚੇਤ ਕਰਦੇ ਹਾਂ ਕਿ ਪਲੱਸ 1 ਆਉਣ ਤੋਂ ਪਹਿਲਾਂ ਪਹਿਲਾਂ ਤਾਂ ਆਪਣੀ ਮੰਜ਼ਿਲ ਤੈਅ ਕਰੋ, ਕੀ ਬਣਨਾ ਚਾਹੁੰਦੇ ਹੋ ਜ਼ਿੰਦਗੀ 'ਚ, ਫਿਰ ਉਹ ਰਾਹ ਲੱਭੋ ਕਿ ਕਿਹੜੇ ਸਬਜੈਕਟ ਪੜ੍ਹ ਕੇ ਉੱਥੇ ਪਹੁੰਚ ਪਾਓਗੇ, ਉਹ ਸਬਜੈਕਟ ਪਲੱਸ 1 2 ਚ ਲਓ। ਬਹੁਤ ਬੱਚੇ ਕੀ ਕਰਦੇ ਆ ਵੀ ਦੇਖਾ ਦੇਖੀ ਸਬਜੈਕਟ ਲੈ ਲੈਂਦੇ ਆ ਕਿ ਮੇਰਾ ਤੇ ਮੇਰਾ ਫਰੈਂਡ ਸਾਡਾ ਸੈਕਸ਼ਨ ਇੱਕੋ ਰਹਿ ਜੇ। ਇਹ ਕਿਤਾਬ ਉਹਦੇ ਲਈ ਹੈਲਪਫੁਲ ਹੈ। ਇਹ ਗੱਲਾਂ ਉਹਨਾਂ ਨੂੰ ਦੱਸਦੇ ਆ। ਕਿਤਾਬ ਅਸੀਂ ਲਾਇਬ੍ਰੇਰੀ 'ਚ ਦਿੰਨੇ ਆ, ਇੱਕ ਇਦਾਂ ਦਾ ਪੋਸਟਰ ਵੀ ਦਿੰਨੇ ਆ, ਫਿਰ ਅਸੀਂ ਇਹਦੀ PDF ਵੀ ਪਾਉਂਦੇ ਆ ਕਿ ਸਾਰੇ ਬੱਚਿਆਂ ਨੂੰ ਆਨਲਾਈਨ ਪਾ ਦਿਓ। ਇਸੇ ਤਰ੍ਹਾਂ ਜਿੱਦਾਂ ਇੱਕ ਮੇਰੇ ਹੱਥ 'ਚ ਬੁੱਕ ਹੈ, ਅਕੈਡਮਿਕ ਐਕਸੀਲੈਂਸ ਬਾਈ 5S।
ਇਹ ਬੁੱਕਸ ਜਿਹੜੀਆਂ ਮੈਂ ਤੁਹਾਨੂੰ ਪੁੱਛਦਾ ਕਿ ਇੰਗਲਿਸ਼ ਨੇ ਸਾਰੀਆਂ ਜਾਂ ਪੰਜਾਬੀ?
ਇਹ ਪੰਜਾਬੀ 'ਚ ਨੇ।
ਓਕੇ।
ਤੇ academic excellence by 5S, S for scholarships. ਅਸੀਂ ਬੱਚਿਆਂ ਨੂੰ ਕਹਿੰਦੇ ਆ ਵੀ ਦੇਖੋ, ਤੁਸੀਂ ਕੈਨੇਡਾ ਜਾਣਾ ਚਾਹੁੰਦੇ ਹੋ, ਜ਼ਰੂਰ ਜਾਓ, ਘੱਟੋ ਘੱਟ ਗ੍ਰੈਜੂਏਸ਼ਨ ਕਰਕੇ ਜਾਓ, ਜ਼ਮੀਨਾਂ ਵੇਚ ਕੇ ਨਾ ਜਾਓ, ਕਰਜ਼ੇ ਲੈ ਕੇ ਨਾ ਜਾਓ, ਆਪਣੇ ਬਲਬੂਤੇ ਤੇ ਜਾਓ, ਤੁਸੀਂ ਸਕਾਲਰਸ਼ਿਪ ਲੈ ਕੇ ਜਾਓ। ਹੁਣ ਇਹ ਬੱਚੀ ਮੁਹਾਲੀ ਦੀ ਹੈ ਜੀ, ਇਹਦਾ ਨਾਮ ਹੈ ਹਸਲੀਨ ਕੌਰ। ਇਹ 3.5 ਕਰੋੜ ਦੀ ਸਕਾਲਰਸ਼ਿਪ ਲੈ ਕੇ ਬਾਹਰ ਗਈ ਹੈ। ਇਹ ਪ੍ਰਿਤਪਾਲ ਸਿੰਘ ਪੰਨੂ ਦਾ ਬੇਟਾ ਹੈ, ਪਰਮਵੀਰ ਸਿੰਘ ਪੰਨੂ। ਇਹ 2.5 ਕਰੋੜ ਦੀ ਸਕਾਲਰਸ਼ਿਪ ਲੈ ਕੇ ਬਾਹਰ ਗਿਆ ਟੋਰਾਂਟੋ ਪੜ੍ਹਨ। ਇਹ ਬੱਚੀ ਅਕਾਲ ਅਕੈਡਮੀ ਡਾਕਰਾ ਸਾਹਿਬ ਦੀ ਹੈ, ਇਹ ਲੁਧਿਆਣੇ ਦੀ ਹੈ, ਇਹਦਾ ਨਾਮ ਹੈਗਾ ਰੂਹ ਬਾਣੀ ਕੌਰ। ਇਹ 1 ਕਰੋੜ 11 ਲੱਖ ਲੈ ਕੇ ਗਈਆਂ। ਮਤਲਬ ਕਈ ਹਜ਼ਾਰਾਂ ਬੱਚੇ ਸਕਾਲਰਸ਼ਿਪ ਲੈ ਕੇ ਜਾ ਰਹੇ ਨੇ। ਇਸ ਕਿਤਾਬ ਦੇ 17 ਪੇਜ ਦੇ ਉੱਤੇ 18 ਸਕਾਲਰਸ਼ਿਪਸ ਦੀ ਲਿਸਟ ਹੈ। ਅਸੀਂ ਸਾਰੇ ਅਧਿਆਪਕਾਂ ਨੂੰ ਦਿੰਨੇ ਆ, ਉਹਨਾਂ ਨੂੰ ਕਹਿੰਦੇ ਸਟੱਡੀ ਕਰਕੇ ਬੱਚਿਆਂ ਨੂੰ ਸਮਝਾਓ, ਪੰਜ ਕਾਪੀਆਂ ਲਾਇਬ੍ਰੇਰੀ 'ਚ ਰੱਖ ਲਓ ਤੇ ਇਹਦੀ PDF ਪਾ ਦਿੰਨੇ ਆ ਕਿ ਸਾਰੇ ਬੱਚਿਆਂ ਨੂੰ ਤੁਸੀਂ ਭੇਜ ਦਿਓ। ਸੋ ਇਸ ਤਰ੍ਹਾਂ ਦੇ ਜਿਹੜੇ S for self study, 100 YouTube ਚੈਨਲਾਂ ਦੀ ਲਿਸਟ, ਕੀ ਸਿੱਖਣਾ ਚਾਹੁੰਦੇ ਹੋ, ਕਿਹੜੇ ਚੈਨਲ ਤੇ ਜਾਓ, S for sharing, S for skills, S for spiritual education. ਇਦਾਂ ਹੀ ਜਿੱਦਾਂ ਹੁਣ ਮੰਨ ਲਓ Guru Tegh Bahadur Sahib Ji ਦੀ ਸ਼ਹੀਦੀ ਸ਼ਤਾਬਦੀ ਹੈ। ਹੁਣ ਸ਼ਤਾਬਦੀਆਂ ਤੇ ਅਸੀਂ ਪਹਿਲਾਂ ਵੀ ਬਹੁਤ ਮਨਾਈਆਂ ਨੇ। ਅਸੀਂ ਹੁਣੇ ਹੀ 4 ਸਾਲ ਪਹਿਲਾਂ ਨਨਕਾਣਾ ਸਾਹਿਬ ਸਾਕਾ ਦੀ ਸ਼ਤਾਬਦੀ ਮਨਾਈ ਹੈ, ਹਨਾ?
ਬਿਲਕੁਲ।
ਤੇ ਸ਼ਤਾਬਦੀਆਂ ਤੇ ਖਰਚਾ ਵੀ ਹੁੰਦਾ, ਤੇ ਅੱਜ ਤੁਸੀਂ 104 ਸਾਲ ਮਨਾ ਲਏ ਨੇ। ਤੁਸੀਂ ਬੱਚਿਆਂ ਨੂੰ ਪੁੱਛੋ, ਤੁਸੀਂ ਮਾਪਿਆਂ ਨੂੰ ਪੁੱਛੋ, ਜਗਿਆਸੂ ਛੱਡ ਕੇ ਆਮ ਸੰਗਤ ਨੂੰ ਪੁੱਛੋ, ਜਿਹੜਾ ਨਨਕਾਣੇ ਸਾਹਿਬ ਦਾ ਸਾਕਾ ਵਾਪਰਿਆ, ਜਿਹੜਾ ਲਛਮਣ ਸਿੰਘ ਨੂੰ ਉੱਥੋਂ ਦੇ ਮਹੰਤ ਦੇ ਗੁੰਡਿਆਂ ਨੇ ਪਕੜ ਕੇ ਜੰਡ ਨਾਲ ਬੰਨ੍ਹ ਕੇ ਅੱਗ ਲਾ ਕੇ ਸਾੜਿਆ, ਉਹ ਪੁੱਛੋ ਜੰਡ ਕਿਹੜੀ ਆ, ਤੇ ਕਿਸੇ ਨੂੰ ਨਹੀਂ ਪਤਾ। ਅਸੀਂ ਹੁਣ ਇਹ ਸੋਚਿਆ ਵੀ Guru Tegh Bahadur Sahib Ji ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਆ ਰਹੀ ਹੈ, ਇਹ ਵੀ ਕਿਤੇ ਇਦਾਂ ਹੀ ਨਾ ਲੰਘ ਜੇ, ਮੁੜ ਕੇ 25 ਨਵੰਬਰ ਨੂੰ ਪਤਾ ਲੱਗੇ ਅੱਜ ਗੁਰੂ ਕਾ ਲੰਗਰ ਹੈ, ਹਨਾ? ਵੀ ਇਹਨੂੰ ਕਿਸੇ ਢੰਗ ਤਰੀਕੇ ਨਾਲ ਮਨਾਈਏ, ਵੀ ਕਿਉਂ ਨਾ ਹਰ ਘਰ ਧਰਮਸਾਲ ਬਣਾਉਣ ਵਾਲੇ ਪਾਸੇ ਤੁਰੀਏ। ਇੱਕ ਤਾਂ Sehaj Paath ਵਾਲਾ ਕਨਸੈਪਟ ਹੋ ਗਿਆ, ਇੱਕ ਇਹ ਆ ਵੀ ਸਾਨੂੰ ਉਹਦੀ ਲਾਈਫ ਸਟੋਰੀ ਵੀ ਪਤਾ ਹੋਵੇ। ਇੱਕ ਕਿਤਾਬ ਤਿਆਰ ਕੀਤੀ ਹੈ ਜੀ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਸੰਖੇਪ ਸਚਿੱਤਰ ਜੀਵਨ। ਇਹ ਕਾਮਿਕਸ ਬੁੱਕ ਹੈ, ਕਲਰ ਤਸਵੀਰਾਂ ਵਾਲੀ ਹੈ। ਹੁਣ ਅਸੀਂ ਇੱਕ ਤਾਂ ਟੀਚਰ ਸਾਹਿਬਾਨ ਨੂੰ ਭੇਟ ਕਰ ਦਿੰਦੇ ਹਾਂ, ਕੁਝ ਬੱਚਿਆਂ ਨੂੰ ਅਸੀਂ 10 ਕੁ ਬੱਚਿਆਂ ਨੂੰ ਅਸੀਂ ਭੇਟ ਕਰਦੇ ਹਾਂ। 10 ਕਿਤਾਬਾਂ ਪੰਜਾਬੀ 'ਚ, 2 ਹਿੰਦੀ 'ਚ, 2 ਅੰਗਰੇਜ਼ੀ 'ਚ ਅਸੀਂ ਲਾਇਬ੍ਰੇਰੀ 'ਚ ਰੱਖਦੇ ਹਾਂ। ਸਾਰਿਆਂ ਨੂੰ ਅਸੀਂ ਨਹੀਂ ਦੇ ਸਕਦੇ, ਹਨਾ? ਫਿਰ ਅਸੀਂ ਇਹਦੀ PDF ਪਾ ਦਿੰਦੇ ਹਾਂ, ਉਹ ਸਾਰੇ ਬੱਚਿਆਂ ਕੋਲ ਪਹੁੰਚ ਜਾਂਦੀ ਹੈ।
ਫਿਰ ਇਹ ਸਰਕਾਰੀ ਸਕੂਲਾਂ 'ਚ ਤੁਹਾਡਾ ਕਨਸੈਪਟ ਜਾਂ ਪ੍ਰਾਈਵੇਟ, ਜਾਂ ਖਾਸ ਕਰਕੇ ਜਿਹੜੇ ਰਿਲੀਜੀਅਸ,
ਸਾਰਿਆਂ 'ਚ ਹੀ, ਸਕੂਲਾਂ 'ਚ, ਕਾਲਜਾਂ 'ਚ, ਯੂਨੀਵਰਸਿਟੀਆਂ 'ਚ, ਕੋਈ ਵੀ ਹੋਵੇ, ਉਹ DAV ਹੋਵੇ, ਉਹ ਗੁਰੂ ਨਾਨਕ ਹੋਵੇ, ਉਹ ਕੋਈ ਵੀ ਹੋਵੇ।
ਕੋਈ ਵੀ ਹੋਵੇ?
ਕਿਉਂਕਿ ਸਾਡਾ ਜਿਹੜਾ ਅਸੀਂ ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਆ ਵੀ ਅਸੀਂ ਸਿੱਧੀ ਜਿਹੀ ਗੱਲ ਲੈ ਕੇ ਚੱਲਦੇ ਆ ਵੀ ਸਾਰੇ ਧਰਮ ਚੰਗੇ ਨੇ, ਤੇ ਤੁਸੀਂ ਜਿਹਨੂੰ ਮੰਨਦੇ ਹੋ ਉਹਨੂੰ ਪੜ੍ਹੋ, ਇਕੱਲਾ ਪੜ੍ਹੋ ਨਾ, ਉਸ ਗਿਆਨ ਨੂੰ ਅਮਲ 'ਚ ਲੈ ਕੇ ਆਓ, ਕਿਉਂਕਿ ਧਰਮ ਨੇਕ ਨੀਤੀ ਆ, ਹਨਾ? ਤੇ ਇਸ ਕਰਕੇ ਅਸੀਂ ਸਾਰੇ ਸਕੂਲਾਂ ਜਾਂਦੇ ਹਾਂ। ਅਸੀਂ ਕੋਈ ਇਦਾਂ ਦੀ ਗੱਲ ਨਹੀਂ ਕਰਦੇ ਜਿਹੜੀ ਕੋਈ ਵੱਡੀ ਕੱਟੜਤਾ ਵਾਲੀ ਲਕੀਰ ਹੋਵੇ, ਦੂਜਿਆਂ ਨੂੰ ਪਿੰਚ ਕਰੇ। ਅਸੀਂ ਸਾਂਝੀਵਾਲਤਾ ਦਾ ਕਨਸੈਪਟ ਲੈ ਕੇ ਆਉਂਦੇ, ਜੋ ਗੁਰਬਾਣੀ ਦਾ ਕਨਸੈਪਟ ਹੈ।
ਸਕੂਲਾਂ ਦੇ ਵਿੱਚ ਜਿਹੜਾ ਤੁਹਾਡਾ ਜਾਣ ਦਾ ਕਨਸੈਪਟ ਹੈ, ਜਿਹੜੀਆਂ ਹੁਣ ਇਹ ਕਿਤਾਬਾਂ ਤੁਸੀਂ ਦੱਸਿਆ, ਕੀ ਇਹਨੂੰ ਸਾਰੇ ਬੱਚੇ ਪੜ੍ਹ ਪਾਉਂਦੇ ਆ?
ਜੀ, ਯਤਨ ਸਾਡਾ ਹੁੰਦਾ ਜੀ, ਇਸੇ ਲਈ ਅਸੀਂ PDF ਪਾਉਂਦੇ ਹਾਂ, ਪਰ ਕੋਈ ਨਹੀਂ ਵੀ ਪੜ੍ਹ ਪਾਉਂਦਾ ਹੋਏਗਾ।
ਇਹ ਕਿਹੜੀ ਕਿਤਾਬ ਜਿਹੜੀ ਤੁਹਾਡੇ ਕੋਲ ਹੈ?
ਹਾਂ, ਇਹ ਹੈ ਜੀ Guru Tegh Bahadur Sahib Ji ਦੀ ਜਿੱਦਾਂ ਸ਼ਹੀਦੀ ਸ਼ਤਾਬਦੀ ਹੈ, ਉਹਨਾਂ ਦੀ ਜਿਹੜੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹੈ, ਇੱਕ ਤਾਂ ਨੌਵੇਂ ਪਾਤਸ਼ਾਹ ਦੇ ਸ਼ਲੋਕ ਹੈ, ਇੱਕ ਰਾਗ ਜੈਜਾਵੰਤੀ ਚ ਹੈ। ਮਤਲਬ ਬਹੁਤ ਜ਼ਿਆਦਾ ਬਾਣੀ ਨਹੀਂ ਹੈ Guru Tegh Bahadur Sahib Ji ਦੀ, ਥੋੜ੍ਹੀ ਬਾਣੀ ਹੈਗੀ ਆ। ਤੇ ਉਹ ਬਾਣੀ ਤੇ ਉਹਦੇ ਅਰਥ ਅਸੀਂ ਇੱਕ ਸਟੀਕ ਤਿਆਰ ਕੀਤੀ ਹੈ, ਬਾਣੀ ਅਰਥ ਤੇ ਬਾਣੀ ਨੂੰ ਹੋਰ ਸਮਝਣ ਲਈ ਸਵਾਲ ਤੇ ਜਵਾਬ। ਤੇ ਨਾਲ ਅਸੀਂ ਸੋਚਿਆ ਵੀ ਜੇ ਜਿੱਥੇ ਜਾਊਗੀ 7 ਪੇਜ ਇਹਦੇ 'ਚ ਅਸੀਂ Guru Tegh Bahadur Sahib Ji ਦੀ ਲਾਈਫ ਸਟੋਰੀ ਦੇ ਵੀ ਜੋੜ ਦਿੱਤੇ ਆ। ਤਾਂ ਅਸੀਂ ਸਕੂਲਾਂ ਨੂੰ ਇੱਕ ਸੁਨੇਹਾ ਦੇ ਰਹੇ ਹਾਂ ਵੀ ਤੁਸੀਂ ਸ਼ਤਾਬਦੀ ਮਨਾਉਂਦੇ ਆ। ਦੇਖੋ, Guru Tegh Bahadur Sahib Ji ਨੇ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ, ਧਰਮ ਦੀ ਆਜ਼ਾਦੀ ਲਈ ਜਦੋਂ ਕਸ਼ਮੀਰੀ ਪੰਡਤ ਚੱਲ ਕੇ ਆਏ ਗੁਰੂ ਤੇਗ ਬਹਾਦਰ ਸਾਹਿਬ ਪਾਸ, ਤੇ ਉਹਨਾਂ ਨੇ ਸ਼ਹਾਦਤ ਦਿੱਤੀ ਹੈ, ਹਨਾ। ਤੇ ਉਹਨਾਂ ਦੀ ਜਿਹੜੀ ਬਾਣੀ ਹੈ ਵੀ ਇੱਕ ਤਾਂ ਇਤਿਹਾਸ ਨਾਲ ਜੁੜੀ ਹੈ, ਇੱਕ ਉਹਨਾਂ ਦੀ ਬਾਣੀ ਨਾਲ ਜੁੜੀ ਹੈ। ਤੇ ਬੱਚਿਆਂ ਨੂੰ ਜੋੜਨ ਦਾ ਤਰੀਕਾ ਕੀ ਰੱਖਿਆ ਕਿ ਅਸੀਂ ਸਕੂਲਾਂ ਨੂੰ ਕਹਿੰਦੇ ਹਾਂ, ਬੱਚਿਆਂ ਦਾ ਇੱਕ ਸੁੰਦਰ ਲਿਖਾਈ ਮੁਕਾਬਲਾ ਸਕੂਲ ਵੱਲੋਂ ਕਰਾਓ ਤੇ ਸਕੂਲ ਵੱਲੋਂ ਇਨਾਮ ਦਿਓ। ਤੇ ਇਹ ਸਟੀਕ ਅਸੀਂ ਤਿਆਰ ਕੀਤੀ ਹੈ। ਬੱਚੇ 2 ਮਹੀਨੇ, 3 ਮਹੀਨੇ, 4 ਮਹੀਨੇ ਲੈ ਕੇ ਇਹ ਅਰਥ ਤੇ ਬਾਣੀ ਤੇ ਅਰਥ ਕਾਪੀ ਤੇ ਲਿਖਣ ਤੇ ਸਕੂਲ ਉਹਦਾ ਰਿਜ਼ਲਟ ਤਿਆਰ ਕਰੇ। ਇੱਕ ਤਾਂ ਹੈਂਡ ਰਾਈਟਿੰਗ ਇੰਪਰੂਵ ਹੋਏਗਾ, ਇੱਕ ਮਾਂ ਬੋਲੀ ਪ੍ਰਫੁੱਲਤ ਹੋਏਗੀ, ਇੱਕ ਲਿਖਣ ਦੇ ਬਹਾਨੇ ਬੱਚੇ ਅਰਥਾਂ ਨਾਲ ਬਾਣੀ ਪੜ੍ਹ ਲੈਣਗੇ ਤੇ ਬਾਣੀ ਨਾਲ ਜੁੜ ਜਾਣਗੇ, ਤੇ ਸ਼ਤਾਬਦੀ ਮਨਾਈ ਤਾਂ ਹੀ ਸਫਲ ਹੈ।
ਚਲੋ ਅੱਛਾ, ਵੀ ਇੱਕ ਸ਼ਤਾਬਦੀ ਦੇ ਸੰਬੰਧ ਵਿੱਚ ਜਿਹੜੇ Sehaj Paath ਦੀ ਜਿਹੜੀ ਲੜੀ ਹੈ, ਹੁਣ ਉਹਦੇ ਬਾਰੇ ਇਹ ਦੱਸੋ ਵੀ ਕਿੱਥੇ ਕਿੱਥੇ ਕਿੰਨੇ ਜਿਹੜੇ Sehaj Paath ਦੇ ਭੋਗ ਤੇ ਕਦੋਂ ਹੋਣੇ ਇਹ ਪ੍ਰੋਗਰਾਮ?
ਜੀ ਵਾਹਿਗੁਰੂ, ਦੇਖੋ, ਅਸੀਂ ਕੁਝ ਟਾਰਗੇਟ ਮਿੱਥ ਕੇ ਚੱਲੇ ਹਾਂ, ਹੋਕਾ ਦੇ ਰਹੇ ਹਾਂ, ਪ੍ਰੇਰਨਾ ਕਰ ਰਹੇ ਹਾਂ, ਸੰਗਤ ਤੱਕ ਪਹੁੰਚਣ ਦਾ ਯਤਨ ਕਰ ਰਹੇ ਹਾਂ, ਤੇ ਬਾਕੀ ਜਿੰਨੇ ਗੁਰੂ ਕਰਾਏਗਾ ਉਹਦੀ ਬਖਸ਼ਿਸ਼। ਪਰ ਜੋ ਅਸੀਂ ਉਲੀਕਿਆ, 2 ਨਵੰਬਰ ਨੂੰ ਐਤਵਾਰ ਵਾਲੇ ਦਿਨ ਮਸਤੂਆਣਾ ਸਾਹਿਬ ਸੰਤ ਬਾਬਾ ਅਤਰ ਸਿੰਘ ਜੀ ਦਾ ਸਥਾਨ ਹੈ, ਉੱਥੇ ਸਾਡਾ ਟੀਚਾ ਹੈ ਕਿ 21,000 ਸੰਗਤ ਸਹਿਜ ਪਾਠਾਂ ਦੇ ਭੋਗ ਪਾਏਗੀ। ਤੇ 9 ਨਵੰਬਰ ਐਤਵਾਰ ਨੂੰ ਬਾਬਾ ਬਕਾਲਾ ਸਾਹਿਬ ਅੰਮ੍ਰਿਤਸਰ 21,000, 11,000 ਆਲਮਗੀਰ ਸਾਹਿਬ ਲੁਧਿਆਣਾ ਮੰਜੀ ਸਾਹਿਬ ਆਲਮਗੀਰ ਸਾਹਿਬ, ਤੇ ਮੋਤੀ ਬਾਗ ਪਟਿਆਲਾ 11,000 ਇੱਥੇ। 16 ਨਵੰਬਰ ਨੂੰ ਫਿਰ ਐਤਵਾਰ ਹੈ, ਉਹਦੇ ਚ ਅਨੰਦਪੁਰ ਸਾਹਿਬ, ਕਿਉਂਕਿ ਅਨੰਦਪੁਰ ਸਾਹਿਬ ਰੋਪੜ ਜ਼ਿਲ੍ਹਾ, ਮੋਹਾਲੀ ਜ਼ਿਲ੍ਹਾ, ਫਤਿਹਗੜ੍ਹ ਸਾਹਿਬ ਦੀ ਸਾਈਡ, ਉਧਰੋਂ ਕਹਿ ਲਓ ਨਵਾਂ ਸ਼ਹਿਰ ਜ਼ਿਲ੍ਹਾ, ਥੋੜਾ ਜਲੰਧਰ ਦਾ, ਥੋੜਾ ਕਪੂਰਥਲੇ ਦਾ, ਤੇ 35,000 ਸੰਗਤ ਉੱਥੇ ਸਹਿਜ ਪਾਠਾਂ ਦੇ ਭੋਗ ਪਾਏਗੀ। ਕਿਉਂਕਿ Guru Tegh Bahadur Sahib Ji ਦਾ ਸੀਸ ਭਾਈ ਜੈਤਾ ਜੀ ਅਨੰਦਪੁਰ ਸਾਹਿਬ ਹੀ ਲੈ ਕੇ ਆਏ ਸੀਗੇ। ਤੇ 16 ਤੋਂ ਬਾਅਦ 23 ਨਵੰਬਰ ਨੂੰ ਤਲਵੰਡੀ ਸਾਬੋ ਤਖਤ ਸਾਹਿਬ ਤੇ, ਉੱਥੇ ਵੀ ਸਾਡਾ ਯਤਨ ਹੈ ਵੀ 21,000 ਸੰਗਤ ਸਹਿਜ ਪਾਠਾਂ ਦੀ ਸੰਪੂਰਨਤਾ ਕਰੇ। ਹੁਣ ਜਦੋਂ ਸੰਪੂਰਨਤਾ ਸਮਾਗਮ ਹੋਣਾ ਹੈ, ਸਾਰਿਆਂ ਨੂੰ ਗੁਟਕਾ ਸਾਹਿਬ ਵੰਡਿਆ ਜਾਏਗਾ, ਜਿੱਥੇ ਨੌਵੇਂ ਪਾਤਸ਼ਾਹ ਦੇ ਸ਼ਲੋਕ, ਮੁੰਦਾਵਣੀ ਤੇ ਰਾਗਮਾਲਾ ਲਿਖੀ ਹੋਊਗੀ। ਤੇ ਉਹ ਸੰਗਤ ਜਦੋਂ ਉੱਚੀ ਉੱਚੀ ਪੜ੍ਹੇਗੀ ਤੇ ਉਹ ਜਿਹੜਾ ਇੱਕ ਹੁਲਾਰਾ ਬਣੇਗਾ, ਇੱਕ ਜਿਹੜਾ ਉਹ ਆਨੰਦ ਬਣੇਗਾ, ਉਹ ਸਾਰੀ ਜ਼ਿੰਦਗੀ ਯਾਦ ਦਿਵਾਉਂਦਾ ਰਹੇਗਾ ਕਿ ਅਸੀਂ ਸ਼ਤਾਬਦੀ ਮਨਾਈ ਹੈ, ਤੇ ਮਨ ਨੂੰ ਬਾਣੀ ਪੜ੍ਹਨ ਲਈ ਉਹ ਪ੍ਰੇਰਨਾ ਦਿੰਦਾ ਰਹੇਗਾ। ਤੇ ਇਸ ਤੋਂ ਇਲਾਵਾ ਇਹ ਸਾਰੇ ਸੰਗਤ ਦੇ ਸਮਾਗਮ ਹੋਣਗੇ। ਇਸ ਤੋਂ ਇਲਾਵਾ ਜਿਹੜੀ ਸੰਗਤ ਨੂੰ ਦੂਰ ਪੈਂਦਾ, ਉਹਨਾਂ ਇਲਾਕਿਆਂ 'ਚ ਵੱਖਰੇ ਸਮਾਗਮ ਵੀ ਹੋਣਗੇ। ਔਰ ਜਿਹੜੇ ਵਿਦਿਆਰਥੀ ਨੇ, ਕਿਉਂਕਿ ਉਹ ਸਕੂਲ ਵੈਨ ਨਾਲ ਜੁੜੇ ਹੁੰਦੇ ਨੇ, 2 ਵਜੇ ਵੈਨ ਨੇ ਬੱਚੇ ਫਿਰ ਚੱਕ ਕੇ ਘਰਾਂ 'ਚ ਲੈ ਕੇ ਜਾਣੇ ਹੁੰਦੇ ਨੇ, ਤੇ ਉਹ ਅਸੀਂ ਨੇੜੇ ਨੇੜੇ ਸਮਾਗਮ ਰੱਖੇ ਨੇ। ਅਸੀਂ 6 ਅਕਤੂਬਰ ਤੋਂ ਲੈ ਕੇ 18 ਨਵੰਬਰ ਤੱਕ ਤਕਰੀਬਨ 60-70 ਥਾਵਾਂ ਤੇ ਵਿਦਿਆਰਥੀ ਗੁਰੂ ਘਰਾਂ 'ਚ ਰਲ ਕੇ ਸਹਿਜ ਪਾਠਾਂ ਦੇ ਅੱਧੇ ਭੋਗ ਪਾਉਣਗੇ।
ਪੰਜਾਬ ਤੋਂ ਬਾਹਰ ਹਰਿਆਣੇ ਵਿੱਚ, ਜੰਮੂ ਕਸ਼ਮੀਰ ਵਿੱਚ, ਦਿੱਲੀ ਵਿੱਚ ਤਾਂ ਇੰਨੇ ਪਾਠ ਆਰੰਭ ਹੋ ਗਏ ਨੇ ਕਿ ਕਹਿੰਦੇ ਨੇ ਵੀ ਗੁਰਦੁਆਰਾ ਜਿਹੜਾ ਸੀਸਗੰਜ ਆ, ਉੱਥੋਂ ਸੰਗਤ ਬਿਠਾਉਣੀ ਸ਼ੁਰੂ ਕਰਾਂਗੇ ਤੇ ਲਾਲ ਕਿਲੇ ਤੱਕ ਸੰਗਤ ਬੈਠੂਗੀ ਟੈਂਟ ਲਾ ਕੇ।
ਅੱਛਾ ਸੋਹਲ ਸਾਹਿਬ, ਇੱਕ ਇਹ ਦੱਸੋ, ਜਿਹੜਾ ਤੁਸੀਂ ਐਡਾ ਵੱਡਾ ਪ੍ਰੋਗਰਾਮ ਉਲੀਕਿਆ ਹੈ, ਸਹਿਜ ਪਾਠਾਂ ਦੀ ਲੜੀ ਹੈ ਜਿਹੜੀ, ਤਾਂ ਇਹਦੇ 'ਚ ਟੀਮ ਵਰਕ ਹੈ ਜਾਂ ਸਾਰਾ ਸਹਿਯੋਗ ਤੁਹਾਡਾ ਹੈ ਜਾਂ ਇਹਦੀ ਦੇਖ ਰੇਖ ਤੁਸੀਂ ਕਰ ਰਹੇ ਹੋ?
ਨਹੀਂ ਜੀ, ਇਹ ਟੀਮ ਵਰਕ ਹੈ ਜੀ, ਜਿਵੇਂ ਟੀਮ ਐਕਟੀਵਿਟੀ ਹੈ, ਟੀਮ ਸਪਿਰਿਟ ਹੈ ਸਾਡੀ। ਅਸੀਂ ਸਾਰੇ ਰਲ ਕੇ ਹੀ ਸੇਵਾ 'ਚ ਯੋਗਦਾਨ ਪਾਉਂਦੇ ਹਾਂ, ਸਮੇਂ ਦਾ ਦਸਵੰਧ ਸਾਰੇ ਕੱਢਦੇ ਹਾਂ। ਸਰਦਾਰ ਰਾਜਪਾਲ ਸਿੰਘ ਜੀ ਨੇ ਅੰਮ੍ਰਿਤਸਰ ਤੋਂ, ਉਹ ਸਾਡੀ ਇਸ ਸਹਿਜ ਪਾਠ ਲਹਿਰ ਦੇ ਰੂਹੇ ਰਵਾਂ ਨੇ। ਸਰਦਾਰ ਜਤਿੰਦਰਪਾਲ ਸਿੰਘ ਜੀ ਨੇ ਅੰਮ੍ਰਿਤਸਰ ਤੋਂ, ਉਹ ਵੀ ਇਸ ਲਹਿਰ ਦੇ ਵਿੱਚ ਉਹਨਾਂ ਦਾ ਬਹੁਤ ਨਿੱਘਾ ਯੋਗਦਾਨ ਹੈ। ਅਸੀਂ ਤਿੰਨੋਂ ਜਾਣੇ ਆਪਣੀ ਟੀਮ ਨੂੰ ਲੀਡ ਕਰਨ ਦਾ ਯਤਨ ਕਰਦੇ ਹਾਂ। ਫਿਰ ਸਰਦਾਰ ਦਿਲਬਾਗ ਸਿੰਘ ਜੀ ਨੇ ਜਲੰਧਰ ਤੋਂ, ਮਤਲਬ ਬਹੁਤ ਸਾਰੀ ਪਟਿਆਲੇ ਤੋਂ ਜਗਜੀਤ ਸਿੰਘ ਜੀ ਨੇ, ਸਰਦਾਰ ਸੁਰਿੰਦਰ ਸਿੰਘ ਜੀ ਮੇਰੇ ਨਾਲ ਆਏ ਨੇ, ਹਨਾ। ਫਿਰ ਰਤਨ ਸਿੰਘ ਜੀ ਨੇ ਮੋਗੇ ਤੋਂ, ਬਹੁਤ ਵੱਡੀ ਵੱਡੀ, ਮਤਲਬ ਸਾਰੇ ਜਿਹੜੇ ਜਗਿਆਸੂ ਥਾਂ ਥਾਂ ਤੇ ਬੈਠੇ, ਉਹ ਆਪੋ ਆਪਣੇ ਏਰੀਏ ਦੇ ਵਿੱਚ ਪ੍ਰਚਾਰ ਕਰਦੇ ਨੇ, ਜੁੜੇ ਹੋਏ ਨੇ। ਸਰਦਾਰ ਜਤਿੰਦਰ ਸਿੰਘ ਜੀ ਮੈਲਬੌਰਨ ਆਸਟ੍ਰੇਲੀਆ ਦੇ ਨੇ, ਉਹ ਸਾਨੂੰ ਬਹੁਤ ਸਾਨੂੰ ਥਾਪੜੇ ਦਿੰਦੇ ਨੇ।
ਔਰ ਵਿਦੇਸ਼ਾਂ ਵਿੱਚ ਵੀ ਇਹਦਾ ਕੰਮ ਕਰ ਰਹੇ ਹੋ?
ਹਾਂ, ਵਿਦੇਸ਼ਾਂ ਦੇ ਵਿੱਚ ਸਰਦਾਰ ਜਤਿੰਦਰ ਸਿੰਘ ਜੀ ਨੇ ਮੈਲਬੌਰਨ ਆਸਟ੍ਰੇਲੀਆ, ਉਹ ਸਾਰੀ ਅਗਵਾਈ ਦਿੰਦੇ ਨੇ। ਹੁਣ ਇਸ ਸ਼ਤਾਬਦੀ ਨੂੰ ਸਮਰਪਿਤ ਆਸਟ੍ਰੇਲੀਆ ਦੇ ਵਿੱਚ 1000 ਸਹਿਜ ਪਾਠ ਵੱਖ-ਵੱਖ ਗੁਰੂ ਘਰਾਂ 'ਚ ਆਰੰਭ ਹੋ ਚੁੱਕਾ ਹੈ ਤੇ ਉਹਨਾਂ ਨੇ ਉੱਥੇ 25 ਨਵੰਬਰ ਨੂੰ ਸ਼ਤਾਬਦੀ ਵਾਲੇ ਦਿਨ ਭੋਗ ਪਾਉਣੇ ਨੇ। ਇਸੇ ਤਰ੍ਹਾਂ ਜਿਹੜਾ ਬੈਂਕਾਕ ਹੈ ਥਾਈਲੈਂਡ, ਉੱਥੇ ਵੀ 800 ਪਾਠ ਆਰੰਭ ਹੋ ਚੁੱਕਾ ਹੈ ਸਹਿਜ ਪਾਠ। ਇੱਦਾਂ ਨਿਊਜ਼ੀਲੈਂਡ ਦੇ ਵਿੱਚ ਵੀ 300-400 ਸਹਿਜ ਪਾਠ ਆਰੰਭ ਹੋ ਚੁੱਕਾ। ਲੰਡਨ ਦੇ ਵਿੱਚ ਵੀ 250-300 ਸਹਿਜ ਪਾਠ ਆਰੰਭ ਹੋ ਚੁੱਕਾ ਹੈ। ਪੈਰਿਸ ਦੇ ਵਿੱਚ ਸਰਦਾਰ ਗੁਰਦਿਆਲ ਸਿੰਘ ਜੀ ਹੈਗੇ ਨੇ, ਉਹਨਾਂ ਨੇ ਉਦਮ ਕੀਤਾ, ਉੱਥੇ 50 ਪਾਠ ਆਰੰਭ ਹੋਏ ਨੇ ਤੇ ਦੋ ਗੁਰੂ ਘਰਾਂ 'ਚ 50 ਪਾਠ ਹੋਰ ਆਰੰਭ ਹੋ ਰਹੇ ਨੇ। ਇਦਾਂ ਹੀ ਕੈਨੇਡਾ 'ਚ, ਬਾਕੀ ਸਾਰੇ ਦੇਸ਼ਾਂ 'ਚ ਇਹ ਲਹਿਰ ਚੱਲ ਰਹੀ ਹੈ ਜੀ।
ਇਹ ਜਿਹੜੀ ਸਮਾਗਮਾਂ ਜਿਹੜੇ ਸਾਰੇ ਤੁਸੀਂ ਦੱਸਿਆ ਵੀ ਇੰਨੇ ਸਮਾਗਮ ਆ, ਇਹਦੀ ਅਗਵਾਈ ਸਾਰੇ ਦੀ ਤੁਸੀਂ ਕਰ ਰਹੇ ਹੋ?
ਜੀ। ਨਹੀਂ ਜੀ, ਸਾਰੀ ਟੀਮ ਹੈ ਜੀ, ਟੀਮ ਵਰਕ ਹੈ, ਟੀਮ ਐਕਟੀਵਿਟੀ ਹੈ, ਟੀਮ ਸਪਿਰਿਟ ਹੈ, ਪੂਰੀ ਟੀਮ ਕੰਮ ਕਰ ਰਹੀ ਹੈ
ਅੱਛਾ, ਇੱਕ ਕਈ ਵਾਰ ਜਿਵੇਂ ਹੁਣ ਆਪਾਂ ਤੁਸੀਂ ਦੱਸਿਆ ਸੰਗਤ ਨੂੰ, ਤਾਂ ਕਈ ਵਾਰ ਸੰਗਤ ਦੇ ਮਨ 'ਚ ਦੁਵਿਧਾ ਹੁੰਦੀ ਹੈ ਕਿ 35,000, 21,000, 11,000 ਜਿਹੜੇ ਪਾਠ ਦੇ ਭੋਗ ਪੈਣੇ ਆ, ਇਹਦਾ ਕਨਸੈਪਟ ਕੀ ਹੈ?
ਜੀ।
ਘਰਾਂ ਦੇ ਵਿੱਚ ਬੈਠ ਕੇ ਜਾਂ 11,000 ਸੰਗਤ ਉੱਥੇ ਜੁੜੇਗੀ, ਉਹ ਪਾਠ ਕਰੇਗੀ, ਇਹਦਾ ਕਿਸ ਤਰ੍ਹਾਂ ਕੀ ਹੋਏਗਾ, ਤਰੀਕਾ ਕੀ ਹੋਏਗਾ?
ਦੇਖੋ, ਸਾਡਾ ਜਿਹੜਾ ਯਤਨ ਹੈਗਾ ਕਿ ਸੰਗਤ ਉੱਥੇ ਜੁੜੇ ਤਾਂ ਕਿ ਉਹ ਆਨੰਦ ਜਿਹੜਾ ਬਣਨਾ ਨਾ ਉਹ ਲਵੇ, ਪਰ ਬਹੁਤ ਸਾਰੇ ਨਹੀਂ ਵੀ ਪਹੁੰਚ ਸਕਦੇ। ਪਰ ਸਾਡਾ ਯਤਨ ਹੈ ਕਿ ਵੱਧ ਤੋਂ ਵੱਧ ਸੰਗਤ ਆਵੇ, ਵੱਧ ਤੋਂ ਵੱਧ ਪ੍ਰੇਰਨਾ ਕਰ ਰਹੇ ਹਾਂ, ਹਨਾ।
ਤੇ ਸੰਗਤ ਨੂੰ ਆਪਾਂ ਇਹ ਗੱਲ ਮਤਲਬ ਦੱਸ ਰਹੇ ਹਾਂ ਕਿ ਸਾਡਾ ਪ੍ਰੋਗਰਾਮ ਉੱਥੇ ਆ, ਤਾਂ ਸੰਗਤ ਨੂੰ ਲਿਜਾਣ ਦਾ ਆਪਣਾ ਕਿਵੇਂ ਹੋ?
ਨਾ ਜੀ, ਜਦੋਂ ਅਸੀਂ ਪਿੰਡਾਂ 'ਚ ਮੀਟਿੰਗਸ ਕਰਦੇ ਹਾਂ, ਇਕੱਤਰਤਾਵਾਂ ਕਰਦੇ ਹਾਂ, ਤੇ ਅਸੀਂ ਉਹਨਾਂ ਨੂੰ ਨਾਲ ਨਾਲ ਸਾਰਾ ਦੱਸਦੇ ਹਾਂ ਵੀ ਇਹਨਾਂ ਇਹਨਾਂ ਤਰੀਕਾਂ ਨੂੰ ਇੱਥੇ ਇੱਥੇ ਭੋਗ ਪੈਣੇ ਨੇ, ਜ਼ਰੂਰ ਪਹੁੰਚਿਓ। ਅਸੀਂ ਉਹਨਾਂ ਨੂੰ ਗੱਲ ਸਮਝਾਉਂਦੇ ਹਾਂ ਵੀ ਕੋਈ ਸਾਡਾ ਰਿਸ਼ਤੇਦਾਰ ਹੈ ਤੇ ਉਹਦਾ ਸਾਲਾਨਾ ਵਾ ਤੇ ਅਸੀਂ ਗੱਡੀਆਂ ਕੱਢ ਕੇ ਤੁਰ ਪੈਂਦੇ ਹਾਂ, ਤੇ ਇਹ ਸਾਡੇ ਗੁਰੂ ਸਾਹਿਬ ਜੀ ਦੀ ਸਾਡੇ ਲਈ ਸ਼ਹਾਦਤ ਹੈ, ਜਿਹਦੇ ਕਰਕੇ ਅਸੀਂ ਗੁਲਾਮੀ ਚੋਂ ਨਿਕਲ ਕੇ ਅੱਜ ਅਣਖ ਨਾਲ ਜਿਉਂਦੇ ਹਾਂ। ਤੇ ਉਹਨਾਂ ਦੀ ਸ਼ਤਾਬਦੀ ਆਈ ਹੈ। ਫਿਰ ਜਦੋਂ 400 ਸਾਲਾ ਸ਼ਤਾਬਦੀ ਆਉਣੀ ਹੈ, ਜਿਹੜਾ ਅੱਜ 20 ਸਾਲ ਦਾ ਬੱਚਾ ਉਦੋਂ 70 ਸਾਲ ਦਾ ਬਜ਼ੁਰਗ ਹੋਏਗਾ, ਉਹ ਮਨਾ ਪਾਊਗਾ ਕਿ ਨਹੀਂ? ਆਓ ਅੱਜ ਮਨਾਈਏ, ਆਓ ਅੱਜ ਆਪਾਂ ਚੱਲੀਏ ਵਹੀਰਾਂ ਘੱਤ ਕੇ। ਇੱਕ ਜਜ਼ਬਾ, ਇੱਕ ਉਤਸ਼ਾਹ ਹੀ ਬਣੇਗਾ। ਇਹ ਸਾਡੇ ਜਿਹੜੇ ਜੂਨੀਅਰ ਨੇ, ਜਿਹੜੀਆਂ ਸਾਡੀਆਂ ਨਵੀਆਂ ਪੀੜ੍ਹੀਆਂ ਦੇ ਬੱਚੇ ਨੇ, ਉਹ ਵੀ ਪ੍ਰੇਰਨਾ ਲੈਣਗੇ। ਉਹਨਾਂ ਨੂੰ ਵੀ ਰਹੂਗਾ ਕਿ ਲੈ ਵੀ ਸਾਡੀ ਜ਼ਿੰਦਗੀ 'ਚ ਇਦਾਂ ਸ਼ਤਾਬਦੀ ਮਨਾਈ ਸੀ।
ਤੁਹਾਡਾ ਇੰਨਾ ਵੱਡਾ ਪ੍ਰੋਗਰਾਮ ਤੁਸੀਂ ਲਿਖਿਆ ਹੈ, ਬਹੁਤ ਵੱਡੀ ਗੱਲ ਹੈ ਕਿ ਜਿਹੜੀ 350 ਸਾਲਾ ਸ਼ਤਾਬਦੀ ਨੂੰ ਇੰਨੇ ਵੱਡੇ ਪ੍ਰੋਗਰਾਮ ਲਿਖ ਰਹੇ ਹੋ, ਉਹ 'ਚ ਐਸਜੀਪੀਸੀ ਦਾ ਸਹਿਯੋਗ ਮੰਗਿਆ ਕੋਈ?
ਜੀ, ਜੀ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਆ ਜਿੰਨੇ ਸਮਾਗਮ ਹੋਣੇ ਨੇ, ਇਤਿਹਾਸਕ ਗੁਰੂ ਘਰ ਨੇ, ਵੀ ਭਾਈ ਸੰਗਤ ਨੇ ਆਉਣਾ, ਭੋਗ ਪਾਣੇ ਨੇ, ਤੁਸੀਂ ਲੰਗਰ ਪਾਣੀ ਦਾ, ਪੰਡਾਲ ਹਾਲ ਦਾ, ਬਾਬਾ ਜੀ ਦਾ ਪ੍ਰਕਾਸ਼, ਤਾਬਿਆ ਬੈਣ ਲਈ ਸਿੰਘ, ਕੜਾਹ ਪ੍ਰਸਾਦ ਦੀ ਦੇਗ, ਚਾਹ ਪਾਣੀ, ਸਾਰੇ ਪ੍ਰਬੰਧ ਸਾਨੂੰ ਕਰਕੇ ਦਿਓ। ਤੇ ਉਹਨਾਂ ਨੇ ਐਕਸੈਪਟ ਕੀਤਾ।
ਪ੍ਰਬੰਧ ਐਸਜੀਪੀਸੀ ਦੇ ਹੋਣਗੇ ਸਾਰੇ?
ਬਿਲਕੁਲ ਉਹਨਾਂ ਦੇ ਹੋਣਗੇ ਜੀ, ਕਿਉਂਕਿ ਪੰਥ ਦਾ ਕਾਜ ਹੀ ਪੰਥ ਦਾ ਹੈ।
ਅੱਛਾ, ਕੋਈ ਸੰਗਤ ਨੂੰ ਸੰਗਤ ਨੂੰ ਕੋਈ ਲਿਆਉਣ ਲਈ, ਲਿਜਾਣ ਲਈ ਕੋਈ ਪ੍ਰਬੰਧ ਜਾਂ ਸੰਗਤ ਆਪਣੇ ਆਪ?
ਸੰਗਤ ਆਪਣੇ ਪੱਧਰ ਤੇ, ਆਪਣੇ ਪੱਧਰ ਤੇ। ਇੰਨੇ ਸਾਧਨ ਕਿੱਥੋਂ ਆਉਣ ਜੀ? ਸੰਗਤ ਆਪਣੇ ਪੱਧਰ ਤੇ, ਸੰਗਤ ਆ ਜੂਗੀ ਜੀ, ਆ ਜਾਂਦੀ ਹੈ। ਸੰਗਤ ਬੜੀ ਜਗਿਆਸੂ ਹੈ।
ਕੋਈ ਹੋਰ ਸੰਤ ਸਮਾਜ ਨਾਲ, ਬੁੱਢਾ ਦਲ ਨਾਲ ਕੋਈ ਹੋਰ ਗੱਲਬਾਤ ਚੱਲ ਰਹੀ ਹੈ?
ਨਹੀਂ, ਅਸੀਂ ਸਮੁੱਚੇ ਪੰਥ ਦੇ ਨਾਲ, ਪੰਥ ਨੂੰ ਹੀ, ਸਾਡੀ ਜਥੇਬੰਦੀ ਵੀ ਪੰਥ ਹੈ ਤੇ ਅਸੀਂ ਸਮੁੱਚੇ ਪੰਥ ਨੂੰ ਹੀ ਨਾਲ ਲੈ ਕੇ ਤੁਰਦੇ ਹਾਂ। ਸਾਰਿਆਂ ਨੂੰ ਸਾਡਾ ਸੁਨੇਹਾ ਜਾਂਦਾ ਹੈ, ਉਹ ਟਕਸਾਲੀ ਹੋਣ, ਉਹ ਮਿਸ਼ਨਰੀ ਹੋਣ, ਉਹ ਸੰਪਰਦਾਵਾਂ ਵਾਲੇ ਹੋਣ, ਉਹ ਕੋਈ ਹੋਣ। ਜਦੋਂ ਜਦੋਂ ਮਨੁੱਖ ਨੂੰ ਬਾਣੀ ਨਾਲ ਜੋੜਨਾ ਤੇ ਫਿਰ ਜਿਹੜਾ ਮਰਜ਼ੀ ਹੋਵੇ। ਜੀ,
ਮਤਲਬ ਇਸ ਕਰਕੇ ਇਹ ਹੈ ਕਿ ਪੂਰੇ ਪੰਥ ਨੂੰ ਸੱਦਾ ਹੈ।
ਪੂਰਾ ਪੰਥ ਜੀ।
ਚਲੋ, ਸਿੰਘ ਸਾਹਿਬਾਨ ਨਾਲ ਮੀਟਿੰਗ ਹੋਈ ਕੋਈ, ਉਹਨਾਂ ਦੇ ਕੋਈ ਪਹੁੰਚਣ ਦੀ ਕੋਈ?
ਅਜੇ ਸਮਾਂ ਦੂਰ ਹੈ ਜੀ, ਉਹ ਕਰਾਂਗੇ ਸਾਰਾ ਕੁਝ, ਆਉਣਗੇ। ਜਦੋਂ ਮੈਂ ਦੱਸਿਆ ਸੀ, ਜਦੋਂ 2 ਨਵੰਬਰ ਨੂੰ ਆਪਾਂ ਸੁਲਤਾਨਪੁਰ ਲੋਧੀ ਕੀਤਾ ਸੀਗਾ, ਉੱਥੇ ਸਾਰੇ ਤਖਤਾਂ ਦੇ ਜਥੇਦਾਰ ਸਾਹਿਬਾਨ ਹਾਜ਼ਰ ਸੀ। Sehaj Paath ਲਹਿਰ ਦੇ ਉਸ 16,000 ਜਦੋਂ ਭੋਗ ਪਏ ਸੁਲਤਾਨਪੁਰ ਲੋਧੀ, ਸਾਬਕਾ ਵਰਤਮਾਨ ਜਥੇਦਾਰ ਵੀ ਉੱਥੇ ਹਾਜ਼ਰ ਸੀ ਤਖਤਾਂ ਦੇ, ਔਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਲੌਂਗੋਵਾਲ ਸਾਹਿਬ ਵੀ ਹਾਜ਼ਰ ਸੀ, ਸਾਰੇ ਐਸਜੀਪੀਸੀ ਦੇ ਮੈਂਬਰ ਵੀ ਉੱਥੇ ਹਾਜ਼ਰ ਸੀ। ਮਤਲਬ ਸਮੁੱਚਾ ਪੰਥ ਉੱਥੇ ਖੜਾ ਸੀ ਤੇ ਸਾਨੂੰ ਬੜਾ ਉਤਸ਼ਾਹ ਮਿਲਿਆ ਵੀ ਚਲੋ ਇੱਕ ਸਤਿਗੁਰ ਨੇ ਇੱਕ ਰਾਹ ਸਾਨੂੰ ਪਾਇਆ, ਸਾਨੂੰ ਤੋਰਿਆ ਤੇ ਇੰਨੀ ਸਾਨੂੰ ਸੰਗਤ ਦਾ ਥਾਪੜਾ ਉਤਸ਼ਾਹ ਮਿਲ ਰਿਹਾ।
ਚਲੋ ਸੁਲ ਸਾਹਿਬ, ਇੱਕ ਕੋਈ ਜਾਂਦੇ ਜਾਂਦੇ ਸੰਗਤ ਨੂੰ ਕੋਈ ਅਪੀਲ ਕਰਨੀ ਚਾਹੋ ਜਾਂ ਕੁਝ?
ਬਸ ਇਹੀ ਹੈ ਜੀ ਕਿ ਮੈਂ ਇਹ ਗੱਲ ਸੋਚਦਾ ਹਾਂ ਕਿ ਜੇ ਦੁਨੀਆ ਦਾ ਮਨੁੱਖ ਬਾਣੀ ਪੜ੍ਹਨ ਲੱਗ ਪਵੇ ਤੇ ਕੀ ਪੜ੍ਹੇਗਾ? ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ, ਇਹੀ ਪੜ੍ਹੇਗਾ ਨਾ। ਤੇ ਜੇ ਸਾਰੀ ਦੁਨੀਆ ਮੇਰੀ ਮਿੱਤਰ, ਇਹ ਗੱਲ ਸਮਝ ਆ ਗਈ ਦੁਨੀਆ ਨੂੰ, ਕੀ ਰੂਸ ਯੂਕਰੇਨ ਤੇ ਬੰਬ ਸੁੱਟੇਗਾ?
ਕੀ ਅੱਤਵਾਦੀ ਪਹਿਲਗਾਮ 'ਚ ਗੋਲੀਆਂ ਚਲਾਉਣਗੇ? ਹੋਰ ਕੀ ਪੜ੍ਹਨਗੇ ਉਹ ਜੇ ਬਾਣੀ ਪੜ੍ਹਨ ਲੱਗ ਪੈਣ ਤਾਂ? ਨਾ ਕੋ ਮੇਰਾ ਦੁਸ਼ਮਣ ਰਹਿਆ, ਨਾ ਹਮ ਕਿਸ ਕੇ ਬੁਰਾਈ। ਮੇਰਾ ਦੁਸ਼ਮਣ ਹੀ ਕੋਈ ਨਹੀਂ, ਮੇਰਾ ਵੈਰ ਹੀ ਨਹੀਂ ਕਿਸੇ ਨਾਲ। ਕਿਉਂ ਨਹੀਂ ਵੈਰ? ਉਹ ਪੜ੍ਹਨਗੇ, ਇੱਕੋ ਹੈ ਭਈ ਇੱਕੋ ਹੈ, ਸਾਹਿਬ ਮੇਰਾ ਇੱਕੋ ਹੈ। ਹੁਣ ਮਨੁੱਖ ਰੱਬ ਦੇ ਨਾਂ ਤੇ ਲੜਿਆ ਤੇ ਰੱਬ ਤੇ ਇੱਕੋ ਹੀ ਹੈ। ਜਿਹੜੇ ਗੋਲੀਆਂ ਜਿਹਨਾਂ ਨੇ ਮਾਰੀਆਂ ਉਹ ਉਹਨੂੰ ਅੱਲਾ ਕਹਿੰਦੇ ਨੇ, ਜਿਨ੍ਹਾਂ ਦੇ ਮਾਰੀਆਂ ਧਰਮ ਪੁੱਛ ਕੇ ਮਾਰੀਆਂ ਉਹ ਉਹਨਾਂ ਨੂੰ ਰਾਮ ਕਹਿੰਦੇ ਨੇ, ਅਸੀਂ ਉਹਨਾਂ ਨੂੰ ਵਾਹਿਗੁਰੂ ਕਹਿੰਦੇ ਨੇ, ਅੰਗਰੇਜ਼ ਉਹਨਾਂ ਨੂੰ ਗੋਡ ਕਹਿੰਦੇ ਨੇ। ਹੈਗਾ ਤੇ ਇੱਕ ਵਾ। ਤੇ ਇੱਕ ਦੇ ਨਾਂ ਤੇ ਕਿਉਂ ਲੜਦੇ ਆ? ਕਿਉਂਕਿ ਸਾਡੇ ਅੰਦਰ ਹਨੇਰਾ। ਪੜ੍ਹਦੇ ਆ ਥੋੜਾ, ਲੜਦੇ ਆ ਬਹੁਤਾ। ਜਦੋਂ ਪੜਾਂਗੇ ਬਹੁਤਾ, ਅਕਲ ਆ ਜਾਊਗੀ, ਗਿਆਨ ਆ ਜਾਊਗਾ। ਜਦੋਂ ਮਨੁੱਖ ਸਿਆਣਾ ਬਣ ਜਾਂਦਾ ਬਾਣੀ ਪੜ੍ਹ ਕੇ, ਫਿਰ ਉਹ ਭੀੜ 'ਚ ਨਹੀਂ ਗਵਾਚਦਾ। ਸਿਆਣਿਆਂ ਦੀ ਭੀੜ ਨਹੀਂ ਹੁੰਦੀ, ਭੀੜ 'ਚ ਸਿਆਣੇ ਨਹੀਂ ਹੁੰਦੇ, ਫਿਰ ਉਹ ਸਿਆਣੇ ਬਣ ਜਾਣਗੇ, ਫਿਰ ਉਹ ਗੋਲੀਆਂ ਨਹੀਂ ਚਲਾਉਣਗੇ। ਜੇ ਦੁਨੀਆ ਪੜ੍ਹਨ ਲੱਗ ਪਵੇ ਤੇ ਦੁਨੀਆ ਦੇ ਲੀਡਰਾਂ ਨੂੰ ਗਿਆਨ ਮਿਲ ਗਿਆ ਤੇ ਉਹ ਪਰਮਾਣੂ ਬੰਬ ਡਿਸਟਰੋਏ ਕਰ ਦੇਣਗੇ। ਥਰਡ ਵਰਲਡ ਵਾਰ ਨਹੀਂ ਲੱਗੂਗੀ। ਦੇਖੋ, ਸੈਕੰਡ ਵਰਲਡ ਵਾਰ 'ਚ ਕਿੰਨੇ 5-6 ਕਰੋੜ ਲੋਕ ਮਰ ਗਏ ਸੀ ਤੇ ਉਹ ਸਾਡਾ ਬਚਾਅ ਹੋ ਸਕਦਾ। ਤੇ ਜਾਂਦੇ ਜਾਂਦੇ ਇਹੀ ਸੁਨੇਹਾ ਜੀ ਕਿ ਆਓ ਰੋਜ਼ਾਨਾ Sehaj Paath ਕਰੀਏ, ਵਿਚਾਰੀਏ ਤੇ ਕਮਾਈਏ।
ਅਜਲ ਸਾਹਿਬ, ਇੱਕ ਮੈਂ ਤੁਹਾਡੇ ਬਾਰੇ ਇਹ ਵੀ ਸੁਣਿਆ, ਕਹਿੰਦੇ ਤੁਸੀਂ ਸਿੱਖੀ ਦਾ ਪ੍ਰਚਾਰ ਪ੍ਰਸਾਰ ਬਹੁਤ ਕਰ ਰਹੇ ਹੋ ਬਹੁਤ ਲੰਬੇ ਸਮੇਂ ਤੋਂ ਪਰ ਕਦੇ ਤੁਸੀਂ ਪ੍ਰਚਾਰ ਨਹੀਂ ਕਰਦੇ ਉਹਦਾ ਆਪਣਾ, ਉਹ ਕਿਉਂ ਤੁਸੀਂ ਆਪਣਾ ਪ੍ਰਚਾਰ ਨਹੀਂ ਕਰਦੇ?
ਜੀ, ਭਾਈ ਵੀਰ ਸਿੰਘ ਜੀ, ਡਾਕਟਰ ਭਾਈ ਵੀਰ ਸਿੰਘ ਜੀ, ਕੁਦਰਤ ਦੇ ਪੁਜਾਰੀ, ਅਧਿਆਤਮਕ ਕਵੀ, ਸੰਤ ਕਵੀ ਲਿਖਦੇ ਆ, ਮੇਰੀ ਛਿਪੇ ਰਹਿਣ ਦੀ ਚਾਹ ਤੇ ਛਿਪ ਤੁਰ ਜਾਣ ਦੀ ਪੂਰੀ ਹੁੰਦੀ ਨਾ, ਮੈਂ ਤਰਲੇ ਲੈ ਰਿਹਾ। ਮੇਰਾ ਇਹ ਮੰਨਣਾ ਹੈ ਕਿ ਜੇ ਤੁਸੀਂ ਸੇਵਾ ਲਈ ਅੱਗੇ ਆ ਜਾਓ ਤੇ ਨਾਮ ਲਈ ਪਿੱਛੇ ਹਟ ਜਾਓ ਤੇ ਸੇਵਾ ਵੱਧ ਕਰ ਜਾਓਗੇ, ਤੇ ਜਿੰਨਾ ਆਪਣੇ ਆਪ ਨੂੰ ਅੱਗੇ ਜਤਾਓਗੇ, ਅੱਗੇ ਆਓਗੇ, ਉਨੀ ਤੁਹਾਡੀ ਲੈਗ ਪੁਲਿੰਗ ਵਾਲੇ ਬਹੁਤ ਆਉਣਗੇ, ਤੁਹਾਡੇ 'ਚ ਰੁਕਾਵਟਾਂ ਬਹੁਤ ਬਣ ਸਕਦੀਆਂ ਨੇ। ਤੁਸੀਂ ਨਿਰੰਤਰ ਆਪਣੀ ਸੇਵਾ 'ਚ ਡਟੇ ਰਹੋ, ਨਾਵਾਂ 'ਚ ਕੀ ਰੱਖਿਆ ਹੈਨਾ। ਉਹ ਮੈਨੂੰ ਦਰਦੀ ਸਾਹਿਬ ਲੈ ਆਏ, ਪਿਆਰ ਸਤਿਕਾਰ ਉਹਨਾਂ ਦਾ ਤੁਹਾਡੇ ਕੋਲ ਬਿਠਾ ਦਿੱਤਾ, ਤੇ ਮੈਂ ਤਾਂ ਬਹੁਤ ਇਹ ਵੀ ਅਵਾਇਡ ਕਰਦਾ ਚੈਨਲਾਂ ਗਿਆਨ ਤੋਂ ਵੀ। ਤੇ ਤੁਹਾਡਾ ਫੇਰ ਧੰਨਵਾਦ, ਤੁਸੀਂ ਮੈਨੂੰ ਮਾਣ ਬਖਸ਼ਿਆ, ਮੈਨੂੰ ਇਸ ਯੋਗ ਸਮਝਿਆ ਜੀ।
ਨਹੀਂ ਨਹੀਂ, ਵੈਸੇ ਜਾਇਆ ਕਰੋ। ਚਲੋ ਸੋਲੋ ਸਾਹਿਬ, ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਸਰਦਾਰ ਸਤਨਾਮ ਸਿੰਘ ਸੋਲੋ, ਜਿਨ੍ਹਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ 350 ਸਾਲਾ ਸ਼ਤਾਬਦੀ ਨੂੰ ਸਮਰਪਿਤ ਵੱਡੇ ਪ੍ਰੋਗਰਾਮ ਲਿਖੇ ਨੇ। ਸਹਿਜ ਪਾਠਾਂ ਦੀ ਜਿਹੜੀ ਲੜੀ ਚੱਲ ਰਹੀ ਹੈ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਹਿਜ ਪਾਠਾਂ ਦੇ ਜਿਹੜੇ ਭੋਗ ਪਾਏ ਜਾਣੇ ਨੇ, ਕਦੋਂ ਪੈਣੇ ਨੇ, ਉਹ ਸਾਰੇ ਪ੍ਰੋਗਰਾਮ ਦੇ ਵਿੱਚ ਤੁਸੀਂ ਇਹਦੇ ਬਾਰੇ ਜਿਹੜਾ ਜ਼ਿਕਰ ਹੈ ਉਹ ਸੁਣਿਆ। ਸੋ ਦਰਸ਼ਕੋ, ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ। ਇਸ ਤੋਂ ਬਾਅਦ ਕਿਸੇ ਹੋਰ ਪ੍ਰੋਗਰਾਮ ਵਿੱਚ ਤੁਹਾਡੇ ਕਿਸੇ ਹੋਰ ਸ਼ਖਸੀਅਤ ਨੂੰ ਰੂਬਰੂ ਕਰਾਵਾਂਗੇ। ਉਦੋਂ ਤੱਕ ਲਈ ਮੈਨੂੰ ਗੁਰਮੁਖ ਸਿੰਘ ਰੁਪਾਣਾ ਦਿਓ ਇਜਾਜ਼ਤ। ਧੰਨਵਾਦ।
ਖਾਸ ਮੁਲਾਕਾਤ।
This program is sponsored by the Singla Office, Bakersfield, for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.